ਮੇਰਾ ਤਾਂ ਘਰ ਵੀ ਖਾਲੀ ਹੋ ਗਿਆ, ਮੇਰਾ ਬੱਚਾ ਵੀ ਚਲਿਆ ਗਿਆ, ਮੈਂ ਬਤਾ ਕਿਆ ਕਰਾਂ।
ਸਾਨੂੰ ਕੋਈ ਨਹੀਂ ਜਾਣਦਾ ਇੱਥੇ Mexico ਵਿੱਚ। ਮੈਂ ਇਕੱਲਾ ਇੱਕ ਘਰ ਵਿੱਚ ਹੀ ਹਾਂ ਅਤੇ ਇੱਥੇ Mafia ਦਾ ਬਹੁਤ ਖਤਰਾ ਹੈ।
कभी एक दिन में रोटी मिलती थी, कभी 2 दिन में मिलती थी, कभी हफ्ता हफ्ता हो जाता था। फिर यहाँ से पैसे मंगवाते थे, वो किसी आईडी के थ्रू ये भाई भेजता था, तब जाके वो थोड़ा बहुत खाना खाते थे।
ਇਹਨਾਂ ਨੇ 45 ਲੱਖ ਰੁਪਏ ਸਾਡੇ ਤੋਂ ਲੈ ਲਏ ਨੇ ਅਤੇ ਸਾਡਾ ਕੋਈ ਕੰਮ ਨਹੀਂ ਕਰਵਾਇਆ ਇਹਨਾਂ ਨੇ। ਇਹ ਕਹਿੰਦੇ ਸੀ 1 ਮਹੀਨੇ ਦੇ ਤੁਹਾਨੂੰ ਅਮਰੀਕਾ ਐਂਟਰ ਕਰਾ ਦਿਆਂਗੇ। ਸਾਨੂੰ ਅੱਜ 1 ਸਾਲ ਹੋ ਗਿਆ ਘਰ ਤੋਂ ਬਾਹਰ ਨਿਕਲਿਆਂ ਨੂੰ।
ਸਾਰੀ ਪੇਮੈਂਟ ਕਰੀ ਹੋਈ ਹੈ ਜੀ।
ਅੱਛਾ, ਉਹਨਾਂ ਨੇ ਅੱਗੇ ਨਹੀਂ ਕਰੀ?
ਅੱਗੇ ਨਹੀਂ ਕਰੀ, ਨੌਕਰਾਂ ਨੂੰ ਪੈਸੇ ਦਿਏ ਜੀ।
ਅੱਛਾ।
ਸਾਰੇ ਗੇਜ ਪਾ ਕੇ ਆਪਣਾ ਆਰਾਮ ਤੇ ਬੈਠ ਕੇ ਘਰਾਂ।
ਸਮੇਂ ਸਿਰ ਉਸ ਵੀਰ ਨੇ ਵੀਡੀਓ ਵੀ ਜਾਰੀ ਕਰ ਦਿੱਤੀ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਬਚਾ ਲਿਆ ਜਾਵੇ, ਔਰ ਘਰ ਦੇ ਪੈਸੇ ਵੀ ਭੇਜ ਰਹੇ ਸੀ। ਇਹਦਾ ਮਤਲਬ ਇਹ ਹੈ ਕਿ ਘਰ ਦੇ ਪੂਰੇ ਸਪੋਰਟ ਕਰ ਰਹੇ ਸੀਗੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਬੱਚਾ ਬਚਿਆ ਰਵੇ, ਸਾਡੀ ਅੱਖਾਂ ਦੇ ਸਾਹਮਣੇ ਦੁਬਾਰਾ ਅਸੀਂ ਉਹਨੂੰ ਦੇਖ ਸਕੀਏ। ਲੇਕਿਨ ਸਮਾਂ ਹੱਥੋਂ ਨਿਕਲ ਗਿਆ।
ਅਸੀਂ ਆਪਣੇ ਪੈਸੇ ਜੋ ਇਕੱਠੇ ਕਰੇ ਸੀ, ਆਪਣੇ ਰਿਸ਼ਤੇਦਾਰਾਂ ਕੋਲੋਂ ਲਿੱਤੇ ਸੀ ਅਤੇ ਆਪਣੇ ਜ਼ਮੀਨ ਵੇਚ ਕੇ ਮੈਂ ਆਪਣੇ ਪੈਸੇ ਇਕੱਠੇ ਕਰੇ ਸੀ ਅਤੇ ਜੋ ਕਿ ਇਹਨਾਂ ਨੇ ਸਾਰੇ ਲੈ ਲਏ ਸੀ ਅਤੇ ਬ੍ਰਾਜ਼ੀਲ ਐਂਟਰ ਕਰਵਾਉਣ ਤੋਂ ਪਹਿਲਾਂ ਇਹਨਾਂ ਨੇ ਸਾਰੀ ਪੇਮੈਂਟ ਸਾਡੇ ਕੋਲੋਂ ਲੈ ਲਈ ਸੀ ਅਤੇ ਸੂਰੀਨੇਮ ਇਹਨਾਂ ਨੇ ਐਂਟਰ ਕਰਕੇ ਸਾਨੂੰ ਸਾਡਾ ਪਾਸਪੋਰਟ ਸਾਡਾ ਸੂਰੀਨੇਮ ਹੀ ਰਹਿ ਗਿਆ ਸੀ। ਇਹਨਾਂ ਨੂੰ ਅਸੀਂ ਪੁੱਛਿਆ ਸੀ ਸਾਡਾ ਪਾਸਪੋਰਟ ਕਿੱਥੇ ਹੈ, ਇਹ ਕਹਿੰਦੇ ਤੁਹਾਨੂੰ ਅੱਗੇ ਦਵਾ ਦਿਆਂਗੇ।
ਹਾਲਾਂਕਿ ਜਦੋਂ ਦੇ ਰੂਲ ਚੇਂਜ ਕੀਤੇ ਆ, ਜਦੋਂ ਦੀ ਟਰੰਪ ਸਰਕਾਰ ਆਈ ਹੈ ਅਮਰੀਕਾ ਦੇ ਵਿੱਚ, ਉਹਨਾਂ ਨੇ ਥੋੜ੍ਹੀ ਸਖਤੀ ਕਰਨੀ ਸ਼ੁਰੂ ਕਰਤੀ।
ਟਰੰਪ ਤੇ ਹੁਣ ਆਇਆ ਨਾ ਫਰਵਰੀ 'ਚ ਨਾ, ਤੋਂ ਕਦੀ ਇੱਕ ਸਾਲ ਪਹਿਲਾਂ ਚਲਾ ਗਿਆ ਤਾ ਨਾ, ਉਹ ਤੋਂ ਇੱਕ ਮਹੀਨੇ ਕਾ ਪਹੁੰਚ ਜਾਣਾ ਚਾਹੀਦਾ ਉੱਥੇ, ਜੇ ਸਾਡੇ ਨਾਲ ਵਾਅਦਾ ਕੀਤਾ ਸੀ।
ਅਸੀਂ ਇਹਨਾਂ ਨਾਲ ਗੱਲ ਕੀਤੀ ਸੀ ਕਿ ਅਸੀਂ ਫਲਾਈਟ ਰਾਹੀਂ ਹੀ Mexico ਜਾਣਾ, ਪਰ ਇਹਨਾਂ ਨੇ ਸਾਨੂੰ ਪਨਾਮਾ ਜੰਗਲ ਦੇ ਰਾਹੀਂ ਭੇਜਿਆ। ਆ ਦੇਖੋ ਜੀ ਪਨਾਮਾ ਜੰਗਲ ਦੀ ਵੀਡੀਓ।
ਜਿਹੜਾ ਪ੍ਰਸ਼ਾਸਨ ਆ, ਉਹਨੂੰ ਵੀ ਪਤਾ ਹੁੰਦਾ ਜੀ। ਪ੍ਰਸ਼ਾਸਨ ਵੀ ਇਹਦੇ 'ਚ ਜ਼ਿੰਮੇਦਾਰ ਹੈਗਾ। ਪ੍ਰਸ਼ਾਸਨ ਏਜੰਟਾਂ 'ਤੇ ਕੋਈ ਕਾਰਵਾਈ ਜੇ ਪਹਿਲਾਂ ਹੀ ਜਦੋਂ ਇਹਨਾਂ ਨੇ ਕੰਪਲੇਂਟ ਕਰੀ ਸੀ, ਕਾਰਵਾਈ ਕਰਦੇ ਤਾਂ, ਕਿਉਂਕਿ ਐਸਐਸਪੀ ਡਿਸਟ੍ਰਿਕਟ ਦਾ ਮਾਲਕ ਆ, ਐਸਐਸਪੀ ਨੂੰ ਸਾਰੀ ਨੌਲੇਜ ਹੁੰਦੀ ਹੈ, ਐਮਐਲਏ ਖੁਦ ਮਾਲਕ ਆ ਇੱਕ।
ਸਾਡੇ ਨਾਲ ਕੋਈ ਵੀ ਵਾਰਦਾਤ ਹੋਵੇ, ਉਸ ਦਾ ਦੋਨੋਂ ਬੰਦੇ ਇਹ ਜ਼ਿੰਮੇਦਾਰ ਹੋਣਗੇ। ਨਿਤਿਨ ਸੈਣੀ ਬਰਨਾਲੇ ਤੋਂ ਆ ਅਤੇ ਭੰਖਰਪੁਰ ਤੋਂ ਸੁਖਵਿੰਦਰ ਸੈਣੀ।
ਅੱਜ ਉਸ ਨੂੰ ਤਕਲੀਫ ਹੋਈ ਆ, ਉਹਨੇ ਖੁਦ ਆਪ ਖੁਦ ਵੀਡੀਓ ਬਣਾ ਕੇ ਪਾਈ ਵੀ ਜੀ, ਜਾਂ ਉਸ ਤੋਂ ਉੱਪਰ ਸਬੂਤ ਬੋਲੋ ਜੀ, ਹੋਰ ਕਿਆ ਸਬੂਤ ਚਾਹੀਦਾ ਹੈ?
ਚਲੋ ਚਲੋ, ਜੇ ਨਹੀਂ ਹੋ ਰਿਹਾ ਸੀਗਾ ਕੰਮ, ਉਹਨੂੰ ਕਹਿੰਦੇ ਤੇ ਤੂੰ ਵਾਪਸ ਆ ਜਾ।
ਵਾਪਸ ਆ ਜਾ, ਹਾਂ ਹਾਂ, ਵਾਪਸ ਆ ਜਾ।
ਮਾਂ ਨੂੰ ਮਾੜਾ ਪੁੱਤ ਤਾਂ ਮਿਲ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। 6 ਫੁੱਟ ਨੌਜਵਾਨ ਮੁੰਡਾ ਇਹੋ ਜਿਹਾ ਲੱਭਣਾ ਨਹੀਂ ਹੈ ਜੀ, ਮਾਂ ਨੂੰ ਲੱਭਾ ਕਿਤੇ।
फिर देख, मेरा बच्चा तो आ नहीं सकता और मेरे बच्चे की बॉडी आ जा बस। ये बच्चा तो मेरा वापस आ नहीं सकता, मेरे बच्चे की बॉडी आ जा तो हम अपने ਹੱਥਾਂ ਤੇ ਸੰਗਾ ਦੇ ਥੋੜਾ ਬਹੁਤਾ ਮੈਨੂੰ ਸਬਰ ਹੋ ਜਾਏਗਾ, ਨਹੀਂ ਮੈਨੂੰ ਸਬਰ ਕਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਮੈਂ derabassi ਦੇ ਸਮਗੋਲੀ ਪਿੰਡ ਦੇ ਵਿੱਚ ਮੌਜੂਦ ਹਾਂ। ਇੱਕ ਬੜੀ ਹੀ ਮੰਦਭਾਗੀ ਘਟਨਾ ਇਸ ਪਿੰਡ ਦੇ ਨੌਜਵਾਨ ਦੇ ਨਾਲ ਘਟੀ ਹੈ। ਸਾਰੇ ਰਿਸ਼ਤੇਦਾਰ, ਯਾਰ ਮਿੱਤਰ ਉਹਨਾਂ ਦਾ ਹਾਲ ਪੁੱਛਣ ਆ ਰਹੇ ਹੈ, ਲੇਕਿਨ ਸਭ ਤੋਂ ਤਰਾਸਦੀ ਦੀ ਗੱਲ ਇਹ ਹੈ ਕਿ ਉਸ ਨੌਜਵਾਨ ਨੇ ਤਕਰੀਬਨ ਦੱਸਿਆ ਜਾਂਦਾ ਕਿ 3-4 ਮਹੀਨੇ ਪਹਿਲਾਂ ਆਪਣੀ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਕਿ ਮੈਂ Mexico ਦੇਸ਼ ਦੇ ਵਿੱਚ ਫਸਿਆ ਹੋਇਆ। ਤਕਰੀਬਨ ਦੱਸਿਆ ਜਾਂਦਾ ਕਿ ਉਹ 1 ਸਾਲ ਤੋਂ ਉੱਥੇ ਫਸਿਆ ਹੋਇਆ ਸੀ। ਏਜੰਟਾਂ ਨੇ ਧੋਖੇ ਦੇ ਨਾਲ ਉਹਦੇ ਨਾਲ ਵਾਅਦੇ ਕੀਤੇ। ਤਕਰੀਬਨ ਕਹਿੰਦੇ ਹੈ, ਉਹਦੇ ਦੱਸਣ ਮੁਤਾਬਕ ਇੱਕ ਵੀਡੀਓ ਜਿਹੜੀ ਉਹਨਾਂ ਨੇ ਜਾਰੀ ਕੀਤੀ ਹੈ ਕਿ 45 ਲੱਖ ਰੁਪਈਆ ਮੇਰਾ ਏਜੰਟਾਂ ਨੇ ਲਿਆ ਔਰ 1 ਸਾਲ ਤੋਂ ਉੱਥੇ ਫਸਿਆ ਹੋਇਆ ਸੀ। ਉਸ ਵੀਡੀਓ ਦੇ ਵਿੱਚ ਉਹ ਨਾਂ ਵੀ ਲੈ ਰਿਹਾ ਕਿ ਮੈਨੂੰ ਜੇਕਰ ਕੁਝ ਵੀ ਹੋ ਜਾਂਦਾ ਤਾਂ ਇਹ ਏਜੰਟ ਜ਼ਿੰਮੇਵਾਰ ਹੋਣਗੇ। ਔਰ ਮੁੱਖ ਮੰਤਰੀ ਤੋਂ ਲੈ ਕੇ ਹੋਰ ਜਿੰਨੇ ਵੀ ਜ਼ਿੰਮੇਵਾਰ ਅਧਿਕਾਰੀ ਨੇ, ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਤੱਕ ਉਸ ਨੇ ਉੱਥੋਂ ਹੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹਦਾ ਹੱਲ ਕੋਈ ਨਹੀਂ ਨਿਕਲਿਆ। ਔਰ ਅੱਜ ਸਾਨੂੰ ਖਬਰ ਮਿਲਦੀ ਹੈ ਕਿ ਉਸ ਵੀਰ ਦੀ ਮੌਤ ਹੋ ਜਾਂਦੀ ਹੈ। ਇੱਥੇ ਉਹਨਾਂ ਦੇ ਬ੍ਰਦਰ, ਉਹਨਾਂ ਦਾ ਸਾਰਾ ਪਰਿਵਾਰ ਮੌਜੂਦ ਹੈ। ਕਿ ਜਿਹੜੀ ਹੁਣ ਵੀਰ ਦੀ ਖਬਰ ਆ ਰਹੀ ਹੈ ਜੀ, ਕੀ ਰੀਜ਼ਨ ਰਿਹਾ?
ਬਹੁਤ ਸਾਨੂੰ ਤਾਂ ਇਹੀ ਪਤਾ ਚੱਲਿਆ ਕਿ ਇੱਥੇ ਨਾ ਜੰਗਲ 'ਚ ਕੋਈ ਫੋਟੋ ਆਈ ਸੀ ਵੀ ਇਸ ਤਰ੍ਹਾਂ ਕਰਕੇ ਇੰਡੀਅਨ ਲੜਕਾ ਡੈਥ ਹੋ ਗਈ ਉਸਕੀ, ਬਸ।
ਅੱਛਾ ਜੀ।
ਬੋਡੀ ਕੀ ਫੋਟੋ ਆਈ ਹੈ ਉੱਥੋਂ ਹੀ। ਬਾਕੀ ਕੁਛ ਨਹੀਂ ਪਤਾ ਚੱਲਿਆ।
ਤੁਹਾਨੂੰ ਕੁਝ ਰੀਜ਼ਨ ਨਹੀਂ ਪਤਾ ਲੱਗਿਆ?
ਕੋਈ ਰੀਜ਼ਨ ਨਹੀਂ ਪਤਾ ਚੱਲਿਆ ਜੀ।
ਲੇਕਿਨ ਉਹਨਾਂ ਨੇ ਆਪਣੀ ਇਸ ਗੱਲ ਨੂੰ ਲੈ ਕੇ ਕਿ ਮੇਰੇ ਨਾਲ ਕੁਝ ਵੀ ਹੋ ਜਾਂਦਾ, ਕੁਝ ਵੀ ਹੋ ਸਕਦਾ ਹੈ, ਇਹਦਾ ਅੰਦੇਸ਼ਾ ਉਹਨਾਂ ਨੇ ਪਹਿਲਾਂ ਹੀ ਜਤਾਤਾ ਸੀ। ਉਹਨੇ ਆਪਣੀ ਵੀਡੀਓ ਦੇ ਵਿੱਚ ਨਾਂ ਵੀ ਲਏ ਹੋਏ ਆ। ਇੱਥੋਂ ਤੱਕ ਕਿ ਤਕਰੀਬਨ 3-4 ਮਹੀਨੇ ਪਹਿਲਾਂ ਹੀ ਉਹਨੇ ਦੱਸਤਾ ਸੀਗਾ ਨਾ। ਪੂਰਾ ਮਾਮਲਾ ਹੈ ਕੀ ਹੈ, ਕਿੱਦਾਂ ਉਹ ਗਏ, ਕਿੰਨੀ ਉਹਨਾਂ ਦੀ ਉਮਰ ਸੀ, ਕੀ ਕਰਦੇ ਸੀ ਉਹ?
ਇੱਥੇ ਪਹਿਲਾਂ ਉਹਨਾਂ ਦੀ ਸ਼ੋਪ ਸੀ ਕੱਪੜੇ ਦੀ।
ਅੱਛਾ।
ਉਸ ਤੋਂ ਬਾਅਦ ਉਹਨਾਂ ਨੇ ਕੰਮ ਦਿੱਤਾ ਅਮਰੀਕਾ ਲਈ ਜਾਣ ਲਈ ਏਜੰਟਾਂ ਨੂੰ। ਉਹਨਾਂ ਕਿਹਾ ਸੀ ਸਾਨੂੰ ਇੱਕ ਮਹੀਨੇ 'ਚ ਲਗਾ ਦੇਣਾ ਸਿਰਾ, ਪਰ ਉਹਨਾਂ ਨੇ ਸਾਡੇ ਤੋਂ 33 ਲੱਖ ਰੁਪਏ ਲੈ ਲਈਏ ਤੋਂ ਕੰਮ ਕੋਈ ਨਹੀਂ ਕੀਤਾ।
33 ਲੱਖ ਰੁਪਏ ਉਹਨਾਂ ਨੇ ਏਜੰਟਾਂ ਨੇ ਪਹਿਲਾਂ ਹੀ ਲੈ ਲਈ ਸੀ ਤੁਹਾਡੇ ਤੋਂ?
ਜਾਣ ਤੋਂ ਪਹਿਲਾਂ, ਜਾਣ ਲੱਗੇ ਥੋੜ੍ਹਾ ਥੋੜ੍ਹਾ ਰਸਤੇ ਮਾ ਕਦੀ 10 ਲੈ ਲਈਏ, ਕਦੀ 5 ਲੈ ਲਈਏ, ਇਸ ਤਰ੍ਹਾਂ ਕਰਕੇ ਪੂਰੇ 33 ਲੈ ਲਈਏ, ਪਰ ਸਿਰਾ ਨਹੀਂ ਲਗਾਇਆ।
ਅੱਛਾ।
ਉਹ ਉਸ ਤੋਂ ਬਾਅਦ ਕਿਆ ਨਾਮ ਆ, ਉਹਨੂੰ ਇੱਕ ਕਮਰੇ 'ਚ ਬੰਦ ਕਰਾ ਲਿਆ ਉਹਨਾਂ ਨੇ, ਇਸ ਡੋਂਕਰਾਂ ਨੇ ਰੱਖ ਲਿਆ। ਖਰਚਾ ਪਾਣੀ ਉਹਨਾਂ ਦਾ ਕੁਛ ਨਹੀਂ ਪਾਇਆ, तो ਆਪਾਂ 4 ਲੱਖ ਰੁਪਏ ਦੇ ਕੇ ਉਸ 'ਤੇ ਕੁਛ ਕਹਿਣਾ ਖਰਚਾ ਪਾਣੀ ਭੇਜਾ ਉਸਕਾ, ਜੋ ਰੋਟੀ ਪਾਣੀ ਦਿੰਦੇ ਨਾ ਨਹੀਂ ਬੰਦ ਕਰ ਦਿਆ ਉਹਨਾਂ ਨੇ ਉਸਕਾ।
ਅੱਛਾ।
और फ़ोन भी 24 घंटे वहाँ 5 मिनट ओनली बात करने के लिए फ़ोन देते थे पूरे 24 घंटे 'ਚ।
ਅੱਛਾ ਜੀ, ਕਿਉਂਕਿ ਨਿਊਜ਼ ਅਖਬਾਰ ਦੇ ਵਿੱਚ ਵੀ ਲੱਗੀ ਹੈ, ਉੱਥੇ ਦੱਸਿਆ ਜਾ ਰਿਹਾ ਹੈ ਕਿ 1 ਸਾਲ ਤੋਂ ਤਕਰੀਬਨ Mexico ਦੇ ਵਿੱਚ ਭੁੱਖਣ ਭਾਣਾ ਰੱਖਿਆ ਜਾ ਰਿਹਾ ਸੀ ਉਹਨੂੰ।
ਉਸ ਤੋਂ ਬਾਅਦ ਖਰਚਾ ਜੋ ਵੀ ਖਰਚਾ ਪਾਉਂਦੇ ਸੀ ਅਸੀਂ ਪਾਉਂਦੇ ਸੀ, ਏਜੰਟ ਕੋਈ 1 ਰੁਪਈਆ ਨਹੀਂ ਪਾਉਂਦਾ ਸੀ ਉਹਦੇ ਕੋਲ।
ਅੱਛਾ, ਖਾਣ ਪੀਣ ਦੇ ਲਈ ਵੀ ਇੱਥੋਂ ਭੇਜ ਰਹੇ ਸੀ?
ਇੱਥੋਂ, ਹਾਂਜੀ।
ਅੱਛਾ।
ਸਾਡਾ ਤਾਂ ਬ੍ਰਦਰ ਸੀ, ਆਪਾਂ ਨੂੰ ਤਾਂ ਕਰਨਾ, ਭੁੱਖਾ ਤਾਂ ਮਾਰਨੇ ਸੀਗੇ ਆਪਣੇ ਕਹਿੰਦੇ ਜਿਤਨਾ ਕਰਿਆ ਆਪਾਂ ਨੇ ਕਰਿਆ, ਜਿਤਨਾ ਹੋ ਸਕਿਆ।
ਵੀਰੇ, ਜਿਹੜਾ ਤੁਸੀਂ ਦੱਸਿਆ ਜਾ ਰਿਹਾ ਪਹਿਲਾਂ ਵੀਰ ਦੀ ਕੱਪੜੇ ਦੀ ਦੁਕਾਨ ਸੀ, ਫਿਰ ਫੈਸਲਾ ਲਿਆ ਵੀਰ ਨੇ ਕਿ ਬਾਹਰ ਜਾਣਾ ਹੈ ਨਾ। ਇਹ ਫਿਰ ਇਹ ਜਿਹੜਾ ਉਹਨਾਂ ਨੂੰ ਰਾਬਤਾ ਕੀਤਾ ਗਿਆ, ਇਹ ਵੀਰ ਦੇ ਵੱਲੋਂ ਕੀਤਾ ਗਿਆ ਸੀ ਜਾਂ ਉਹਨਾਂ ਵੱਲੋਂ ਕੋਈ ਇਦਾਂ ਦੇ ਆਇਆ ਸੀ?
ਸਭ ਉਸਕੇ ਫਰੈਂਡ ਵਗੈਰਾ ਜਾ ਰਹੇ ਸੀ ਨਾ, तो उन्होंने सोचा मैं भी चले जाऊँ।
ਅੱਛਾ।
बस करके सभी सोचता कि अच्छा कर लिए बाहर जाके थोड़ा सा और क्या।
ਤੇ ਉਹਨਾਂ ਨੇ ਕੀ ਵਾਅਦਾ ਕੀਤਾ ਸੀ ਕਿ ਜਿੱਦਾਂ ਹੁਣ ਤੁਸੀਂ ਦੱਸਿਆ ਜਾ ਰਿਹਾ ਤਾਂ ਫਸੇ ਹੋਏ ਸੀ 1 ਸਾਲ ਤੋਂ?
ਪਹਿਲਾਂ ਉਹਨਾਂ ਨੇ ਕੁਛ ਨਹੀਂ, ਉਹਨੇ ਬੋਲਿਆ ਸੀ ਕਿ ਯਹਾਂ ਤੋਂ ਜਦ ਮਹੀਨੇ ਦਾ ਵਾਅਦਾ ਕੀਤਾ ਸੀ ਏਜੰਟਾਂ ਨੇ ਵੀ ਇੱਕ ਮਹੀਨੇ 'ਚ ਲਗਾ ਦਾਂਗੇ ਇਹਨੂੰ ਸਿਰਾ ਬਸ।
ਅੱਛਾ, ਜਾਣਾ ਕਿੱਥੇ ਸੀ?
ਅਮਰੀਕਾ ਜੀ।
ਵੀ ਇੱਕ ਮਹੀਨੇ 'ਚ ਅਸੀਂ ਅਮਰੀਕਾ ਪਹੁੰਚਾ ਦਾਂਗੇ। ਅੱਛਾ। ਸੋ ਵੀਰ ਵੀ ਭਾਵੁਕ ਹੋ ਰਿਹਾ।
ਜਿਹਦੇ ਘਰ ਦਾ ਕੋਈ ਜੀਅ ਚਲਾ ਜਾਂਦਾ, ਉਹਦੇ ਉੱਤੇ ਕੀ ਬੀਤਦੀ ਹੋਣੀ, ਮਾਂ ਦਾ ਕੀ ਹਾਲ ਹੋਣਾ ਜਿਹਨੇ ਆਪਣਾ ਜਵਾਨ ਪੁੱਤ ਤੋਰਿਆ 28 ਸਾਲ ਦਾ। ਔਰ ਮੈਂ ਵੀਡੀਓ ਦੇਖੀ ਹੈ ਜੀ, ਮੇਰੇ ਤੋਂ ਦੇਖੀ ਨਹੀਂ ਜਾ ਰਹੀ ਸੀ, ਇੰਨਾ ਜਵਾਨ ਪੁੱਤ। ਵੀਰੇ, ਥੋੜ੍ਹਾ ਜਿਹਾ ਮੈਂ ਬੇਨਤੀ ਕਰਾਂਗਾ, ਥੋੜ੍ਹਾ ਜਿਹਾ ਪਲੀਜ਼ ਤੁਸੀਂ ਦੱਸੋ, ਇੱਕ ਮਹੀਨੇ ਦਾ ਤੁਹਾਨੂੰ ਵਾਅਦਾ ਕੀਤਾ ਅਮਰੀਕਾ ਪਹੁੰਚਾਉਣ ਦਾ, ਅਤੇ ਜਿਹੜਾ ਰੂਟ ਉਹਨਾਂ ਨੇ ਇਖਤਿਆਰ ਕੀਤਾ ਸੀਗਾ ਜੀ, ਕਿੱਦਾਂ ਗਏ ਹੋ, ਕਿ Mexico ਕਿੱਦਾਂ ਪਹੁੰਚੇ? ਕਿਸੇ ਹੋਰ ਦੇਸ਼ਾਂ ਦੇ ਰਾਹੀਂ ਪਹੁੰਚੇ ਸੀ ਜਾਂ ਸਿੱਧਾ Mexico?
ਕਈ ਦੇਸ਼ਾਂ, ਤਿੰਨ ਚਾਰ ਦੇਸ਼ਾਂ ਕੇ बीच तो कई कई कंट्री आती है, कभी कुछ, कभी कुछ, कभी कुछ बीच में।
ਅੱਛਾ।
यहाँ से पता नहीं चाइना हो गया था, पता नहीं कहीं बीच बीच कंट्रियाँ, कभी कहीं ब्राज़ील हो गया, कहीं सूरीनेम हो गया, निकारागुआ, ग्वाटेमाला, पनामा, ये सारी कंट्रियां नौ के लंघिया जी।
ਅੱਛਾ ਜੀ। ਹਾਂ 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 ਹਾਂ। ਔਰ ਅੱਛਾ ਜੀ, ਪਨਾਮਾ ਦੇ ਜੰਗਲ, ਬਿਲਕੁਲ ਆਪਣੀ ਵੀਡੀਓ ਦੇ ਵਿੱਚ ਵੀ ਕਹਿ ਰਿਹਾ ਕਿ ਪਨਾਮਾ ਦੇ ਜੰਗਲਾਂ ਵਿੱਚੋਂ ਨਿਕਲਣਾ ਪਿਆ।
पनामा के जंगल। हाँ जी।
ਅਤੇ ਏਜੰਟਾਂ ਨੇ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ, ਉਹ ਸਿੱਧਾ ਕੀਤਾ ਸੀਗਾ ਜੀ?
ਉਹ ਕਿਹਾ ਸੀ ਆਪਾਂ ਜੰਗਲ ਕੇ ਰਸਤੇ ਨਹੀਂ ਭੇਜਣਗੇ, ਆਪ ਨੂੰ ਵਹਾਂ ਸੇ ਫਲਾਈਟ ਕਰਾਵਾਂਗੇ।
ਅੱਛਾ ਜੀ।
ਹਾਂਜੀ, ਪਰ ਫਿਰ ਵੀ ਜੰਗਲਾਂ ਕੇ ਰਾਹੀਂ ਭੇਜਿਆ।
ਅਤੇ 33 ਲੱਖ ਰੁਪਏ ਤੁਸੀਂ ਕਹਿ ਰਹੇ ਹੋ ਪਹਿਲਾਂ ਹੀ ਦੇਤੇ ਸੀ ਤੁਸੀਂ?
33 ਲੱਖ, ਜਿਸ ਤੋਂ ਪਹਿਲਾਂ 13 ਲੱਖ ਲੈ ਗਿਆ, ਕਦੀ 5 ਲੈ ਗਿਆ, ਕਦੀ 8 ਲੈ ਗਿਆ, ਇਸ ਤੋਂ ਕਰਕੇ ਪੂਰੇ ਕਰ ਦਿਏ ਉਸਕੇ 33 ਲੱਖ ਰੁਪਏ।
ਜਾਣ ਤੋਂ ਪਹਿਲਾਂ ਮਤਲਬ ਕਿ 33 ਲੱਖ ਰੁਪਏ ਦੇਤੇ ਸੀ?
ਹਾਂਜੀ, ਨਾ, ਰਾਸਤੇ ਰਾਸਤੇ ਮੈਂ ਦਿੰਦੇ ਗਏ।
ਅੱਛਾ।
ਹਾਂਜੀ, ਪਰ ਇਹ ਪਹੁੰਚਣ ਤੋਂ ਪਹਿਲਾਂ ਵੀ ਉਹਨਾਂ ਨੇ Mexico ਪਹੁੰਚਣ ਤੋਂ ਪਹਿਲਾਂ ਹੀ ਸਾਰੇ ਪੈਸੇ ਲੈ ਲਏ ਤੇ ਟੋਟਲੀ ਪੇਮੈਂਟ।
ਅੱਛਾ, ਠੀਕ ਹੈ।
ਔਰ ਅੱਗੇ ਡੋਂਕਰਾਂ ਕੀ ਇੱਕ ਅੱਗੇ ਡੋਂਕਰਾਂ ਕੀ ਪੇਮੈਂਟ ਨਹੀਂ ਪਾਈ ਉਹਨਾਂ ਨੇ ਕਿ ਡੋਂਕਰਾਂ ਕੀ ਪੇਮੈਂਟ ਪੜੇਗੀ ਅੱਗੇ ਤभी ਮੈਂ ਅੱਗੇ ਤੋਰਾਂਗੇ।
ਅੱਛਾ ਜੀ। ਅੱਛਾ।
ਇਹ ਚੱਕਰ ਹੈ, ਸਾਡੋ ਪੈਸੇ ਲੈ ਕੇ ਬੈਠ ਗਏ, ਆਪ ਖਾ ਗਏ, ਅੱਗਾ ਪੈਸੇ ਨਹੀਂ ਪਾਏ ਉਹਨਾਂ ਨੇ।
ਅਤੇ ਹੁਣ ਵੀਰ ਰੁਕਿਆ ਕਿੱਥੇ ਹੋਇਆ ਸੀਗਾ ਜੀ?
Mexico ਰੁਕਿਆ ਸੀ 8-9 ਮਹੀਨੇ ਜੀ, ਉੱਥੇ ਹੀ ਲਾਏ Mexico ਹੀ।
ਅੱਛਾ, ਉਹ ਹੋਟਲ ਸੀਗਾ ਕੋਈ ਜਾਂ ਕਿੱਥੇ?
ਕੋਈ ਕਮਰਾ ਸੀ, ਉਸ 'ਤੇ ਰਹੇ ਤੇ ਹੋਟਲ 'ਚ, ਕਮਰੇ 'ਚ।
ਅੱਛਾ। ਅਤੇ ਤੁਸੀਂ ਆਪਣੇ ਤੌਰ ਦੇ ਉੱਤੇ ਇੱਥੋਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਏਜੰਟਾਂ ਦੇ ਨਾਲ?
ਆਪਾਂ ਨੇ ਕੰਪਲੇਂਟ ਪਾਈ ਸੀ ਪਹਿਲਾਂ।
ਅੱਛਾ, ਪਹਿਲਾਂ ਹੀ ਪਾਤੀ ਸੀ ਤੁਸੀਂ?
ਹਾਂਜੀ, ਐਸਐਸਪੀ ਨੂੰ ਵੀ ਸੀ, ਉਹੀ ਜਦ ਵੀਡੀਓ ਪਾਈ ਉਸ ਤੋਂ ਬਾਅਦ ਕੰਪਲੇਂਟ ਲਿਖਾਈ ਆਪਾਂ ਨੇ।
ਕਿੰਨੀ ਦੇਰ ਪਹਿਲਾਂ? ਅੱਛਾ ਜੀ।
ਜਦ ਵੀਡੀਓ ਪਵਾਈ ਸੀ।
ਠੀਕ ਹੈ। ਅਤੇ ਵੀਰ ਵੱਲੋਂ ਜਿਹੜੀ ਇਹ ਵੀਡੀਓ ਜਾਰੀ ਕੀਤੀ ਗਈ ਸੀਗੀ ਜੀ, ਇਹ ਕਦੋਂ ਕੀਤੀ ਗਈ ਸੀ?
3-4 ਮਹੀਨੇ ਪਹਿਲਾਂ ਹੋ ਗਈ ਜੀ ਇਸ ਨੂੰ।
ਮਈ ਮਾ ਹੋਈ ਸੀ ਉਹ, ਮਈ ਚ ਹੋਈ ਸੀ।
ਮਈ 'ਚ ਹੈ? ਅੱਛਾ ਜੀ।
ਤਿੰਨ ਚਾਰ।
ਅਤੇ ਇਸ ਵੀਡੀਓ ਦੇ ਆਧਾਰ 'ਤੇ ਉੱਤੇ ਤੁਸੀਂ ਫਿਰ ਸਾਰੇ ਜਿਹੜੇ ਪੁਲਿਸ ਅਧਿਕਾਰੀ ਹੈਗੇ ਉਹਨਾਂ ਕੋਲ ਹੀ ਪਹੁੰਚ ਕੀਤੀ ਹੋਣੀ?
ਹਾਂਜੀ, ਗਏ, ਐਸਐਸਪੀ ਆਫਿਸ ਗਏ ਕਈ ਵਾਰ, ਉੱਥੇ ਮਿਲੇ ਨਹੀਂ ਐਸਐਸਪੀ ਜੀ, ਤਿੰਨ ਚਾਰ ਵਾਰ ਜਾ ਕੇ ਆਏ।
ਅਤੇ ਏਜੰਟਾਂ ਦਾ ਜਿਹੜਾ ਨਾਂ ਵੀ ਲੈ ਰਹੇ ਹੋ ਆਪਣੀ ਵੀਡੀਓ ਦੇ ਵਿੱਚ, ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਈ ਹੈ?
ਕੋਈ ਕਾਰਵਾਈ ਨਹੀਂ ਹੋਈ ਅਬ ਤੱਕ ਜੀ।
ਪੁਲਿਸ ਦਾ ਇਹਦੇ ਉੱਤੇ ਕੀ ਕਹਿਣਾ ਜੀ?
ਕੁਛ ਵੀ ਨਹੀਂ, ਲੱਗੇ ਵੇ ਆ, ਹੁਣ ਦੇਖਿਆ ਕੀ ਕਰਦੇ ਆ। ਪਹਿਲਾਂ ਤਾਂ ਕੁਛ ਨਹੀਂ ਕੀਤਾ, ਹੁਣ ਦੇਖਦੇ ਹਾਂ ਕੀ ਕਰਦੇ ਆ। ਹੁਣ ਤਾਂ ਬ੍ਰਦਰ ਵੀ ਨਹੀਂ ਰਿਹਾ।
ਪਤਾ ਕਿਆ ਵੀਰ ਜੀ, ਦੇਖੀ ਆਪਾਂ ਨੂੰ ਤਾਂ ਪਤਾ ਨਹੀਂ ਜੀ ਕਿਆ ਉਹਨਾਂ ਗੈਲ ਬੀਤੀ ਆ, ਉਹ ਤਾਂ ਉਹਨੂੰ ਪਤਾ ਆ।
ਹੂੰ। ਹਾਂ ਹਾਂ ਹਾਂ।
ਉਹਨੇ ਆਪਣੇ ਜੋ ਦਿਲ ਕਾ ਦਰਦ ਥਾ, ਜੋ ਉਸ ਗੈਲ ਬੀਤੀ, ਉਹ ਉਸਨੇ ਖੁਦ ਆਪਣੀ ਵੀਡੀਓ ਬਣਾ ਖੁਦ ਭੇਜੀ ਹੈ ਜੀ। ਉਸਨੇ ਜੋ ਉਸ ਗੈਲ ਬੀਤੀ ਹੈ, ਜੋ ਉਸਕਾ ਦਰਦ ਥਾ, ਜੋ ਉਸਨੂੰ ਤਕਲੀਫ ਹੋਈ ਆ, ਉਹਨੇ ਖੁਦ ਆਪ ਖੁਦ ਵੀਡੀਓ ਬਣਾ ਕੇ ਪਾਈ ਵੀ ਜੀ।
ਹਾਂ ਹਾਂ।
ਉਸ ਦੇ ਉੱਪਰ ਸਬੂਤ ਬੋਲੋ ਜੀ, ਔਰ ਕਿਆ ਸਬੂਤ ਚਾਹੀਦਾ ਹੈ ਜੀ?
ਹੂੰ।
ਉਸ ਦੇ ਉੱਪਰ ਤਾਂ ਕੋਈ ਸਬੂਤ ਨਹੀਂ ਜੀ। ਮਨ ਤੋਂ ਕੋਈ ਪਤਾ ਨਹੀਂ, ਹਮ ਤਾਂ ਉਰੇ ਬੈਠੇ ਆਪਣੇ ਘਰਾਂ, ਉਰਾ ਹਮ ਆਪਣਾ ਘਾਸ ਕੰਡਾ ਕਰ ਰਹੇ ਜੋ, ਉਹ ਤਾਂ ਉਸਨੂੰ ਪਤਾ ਨਾ ਉਸ ਗੱਲ ਕਿਆ ਬੀਤੀ ਜੀ। ਮਹਾ ਉਹ ਤਾਂ ਮਾਨ ਉਸਨੂੰ ਪਤਾ ਆ, ਉਸਨੇ ਆਪਣੀ ਵੀਡੀਓ ਬਣਾ ਕੇ ਪਾਈ ਵੀ ਆ, ਖੁਦ ਉਹਨੇ ਆਪਣੇ ਆਪ ਵੀਡੀਓ ਬਣਾ ਕੇ ਪਾਈ ਵੀ। ਉਹ तो मान लीजिए वो वीडियो देख कर नहीं कुछ भी होया जी, तो फिर जब हमारे कहने को तो कुछ क्या पता भी क्या आया।
ਬਿਲਕੁਲ।
ਹਾਂ, ਪਾਸਪੋਰਟ ਦੀ ਜ਼ਰੂਰਤ ਤੁਸੀਂ ਦੱਸ ਰਹੇ ਸੀਗੇ। ਹਾਂਜੀ, ਪਾਸਪੋਰਟ ਦਾ ਦੱਸੋ ਜੀ, ਉਹਦੇ ਵਿੱਚ ਉਹ ਵੀਡੀਓ ਦੇ ਵਿੱਚ ਵੀ ਗੱਲ ਕਰ ਰਿਹਾ ਕਿ ਮੇਰੇ ਕੋਲ ਪਾਸਪੋਰਟ ਵੀ ਨਹੀਂ ਹੈਗਾ।
वो जो एजेंट थे ना, जो उनके पास, उन्होंने अपने पास जमा कर लिया था जो भी उसके पास डॉक्यूमेंट थे, और वहाँ पे एक कमरे में छोड़ दिए थे उनको, 4-5 जने थे वो। वहीं पे कभी एक दिन में रोटी मिलती थी, कभी 2 दिन में मिलती थी, कभी हफ्ता हफ्ता हो जाता था। फिर यहाँ से पैसे मंगवाते थे वो किसी आईडी के थ्रू, ये भाई भेजता था, तब जाके वो थोड़ा बहुत खाना खाते थे नीचे होटल में जाके।
ਉਹ ਆਪਣੀ ਵੀਡੀਓ ਦੇ ਵਿੱਚ ਵੀ ਦੱਸ ਰਹੇ ਆ, ਹਰਦੀਪ ਸਿੰਘ ਸੀਗਾ ਜੀ ਨਾਂ ਵੀਰ ਦਾ, ਹਰਦੀਪ ਸਿੰਘ ਆਪਣੀ ਵੀਡੀਓ ਦੇ ਵਿੱਚ ਦੱਸ ਰਿਹਾ ਕਿ ਮੇਰੇ ਕੋਲ ਮੇਰਾ ਪਾਸਪੋਰਟ ਵੀ ਨਹੀਂ ਹੈਗਾ, ਜਿਹਦੇ ਕਾਰਨ ਉਹ ਇੱਕ ਜਗ੍ਹਾ ਫਸ ਗਏ ਸੀਗੇ, ਨਾ ਤਾਂ ਉਹ ਬਾਹਰ ਜਾ ਸਕਦੇ ਸੀ ਕਿਉਂਕਿ ਜੇ ਬਾਹਰ ਜਾਂਦੇ ਤਾਂ ਵੀ ਪ੍ਰੋਬਲਮ ਸੀਗੀ ਉਹਨਾਂ ਨੂੰ। ਅਤੇ ਪੈਸੇ ਦੀ ਗੱਲ ਕਰੀਏ ਤਾਂ ਕਿੰਨਾ ਪੈਸਾ ਤੁਹਾਡੇ ਕੋਲੋਂ ਹੁਣ ਟੋਟਲ ਦੀ ਜੇ ਮੈਂ ਗੱਲ ਕਰਾਂ ਕਿੰਨਾ ਚਲੇ ਗਿਆ?
33 ਲੱਖ ਤੋਂ ਕੈਸ਼ ਚਲਾ ਗਿਆ, 4 ਹੋਰ ਚਲਾ ਗਿਆ, ਬਾਕੀ 6-7 ਲੱਖ ਰੁਪਏ ਜੋ ਖਰਚਾ ਆਪਾਂ ਨੇ ਪਾਇਆ ਇੱਧਰ ਤੋਂ 8-9 ਮਹੀਨੇ 40-40 50-50 ਹਜ਼ਾਰ ਕਰਕੇ ਉਹ ਲੱਗਿਆ।
ਹਾਂਜੀ, ਮਤਲਬ ਕਿ ਜਿੱਦਾਂ ਉਹ ਗੱਲ ਕਰ ਰਹੇ 45 ਲੱਖ ਰੁਪਏ
ਧਰੇਗੇ ਜੀ, 45 ਲੱਖ ਰੁਪਇਆ ਲਾਏਗਾ ਨਾ Mexico ਬੈਠਾ ਜੀ ਜਦ ਤੱਕ 45 ਲੱਖ ਰੁਪਇਆ ਦੇ ਚੁੱਕੇ ਜੀ।
ਜੀ। ਤੇ ਵੀਰ ਹਲੇ ਵਿਆਹਿਆ ਹੋਇਆ ਸੀਗਾ ਜੀ, ਇੱਕ ਵਾਰ ਸੀ?
ਅਨਮੈਰਿਡ ਸੀ।
ਅਨਮੈਰਿਡ ਸੀ। ਕੀ ਲੱਗਦਾ ਵੀਰੇ ਹੁਣ, ਹਾਲਾਂਕਿ ਜਦੋਂ ਦੇ ਰੂਲ ਚੇਂਜ ਕੀਤੇ ਆ, ਜਦੋਂ ਦੀ ਟਰੰਪ ਸਰਕਾਰ ਆਈ ਹੈ ਅਮਰੀਕਾ ਦੇ ਵਿੱਚ, ਉਹਨਾਂ ਨੇ ਥੋੜ੍ਹੀ ਸਖਤੀ ਕਰਨੀ ਸ਼ੁਰੂ ਕਰਤੀ, ਇਹ ਤਾਂ ਵੀ ਹੋਇਆ ਜੀ ਕਿਉਂਕਿ ਉੱਧਰ ਵੀ ਉਹਨਾਂ ਨੇ ਉੱਧਰ ਸਖਤੀ ਕਰਨੀ ਸਟਾਰਟ ਕਰਤੀ, ਇੱਧਰ ਜਿਹੜਾ ਵੀਰ ਇੱਧਰੋਂ ਨਿਕਲ ਚੁੱਕਿਆ ਸੀਗਾ ਕਿਉਂਕਿ ਤੁਸੀਂ ਦੱਸ ਰਹੇ 1 ਸਾਲ ਤੋਂ ਫਸਿਆ ਹੋਇਆ ਸੀ।
ਆਪਣੇ ਤੋਂ ਕਦੀ 1 ਸਾਲ ਪਹਿਲਾਂ ਚਲਾ ਗਿਆ ਤਾ ਨਾ, ਉਦੋਂ 1 ਮਹੀਨੇ ਕਾ ਪਹੁੰਚ ਜਾਣਾ ਚਾਹੀਦਾ ਉੱਥੇ ਜੇ ਸਾਡੇ ਨਾਲ ਵਾਅਦਾ ਕੀਤਾ ਸੀ।
ਜੀ ਜੀ ਜੀ।
ਟਰੰਪ 'ਤੇ ਹੁਣ ਆਇਆ ਨਾ ਫਰਵਰੀ 'ਚ ਨਾ ਅਗਲਾ।
ਹਾਂ ਹਾਂ ਹਾਂ, ਬਿਲਕੁਲ। ਅਤੇ ਏਜੰਟਾਂ ਵੱਲੋਂ ਤੁਹਾਡੇ ਨਾਲ ਕੋਈ ਰਾਬਤਾ ਕੀਤਾ ਗਿਆ, ਕੋਈ ਤੁਹਾਨੂੰ ਜਵਾਬ ਦਿਆ ਗਿਆ ਹੋਵੇ ਬਈ ਕੀ ਪ੍ਰੋਬਲਮ ਚੱਲ ਰਹੀ ਸੀ, ਭੇਜ ਦਾਂਗੇ ਕਿੱਦਾਂ?
ਜਦ ਆਪਾਂ ਕੁਛ ਨਹੀਂ ਜੀ, ਆਪਾਂ ਫੋਨ ਕਰਦੇ ਸੀ, ਸਿੱਧਾ ਕਹਿੰਦੇ ਜੋ ਤੁਹਾਡੇ ਕੋਲੋਂ ਕਾਰਵਾਈ ਉਹ ਕਰ ਲਓ ਮੇਰੇ ਵੱਲ, ਆਪਾਂ ਕੁਛ ਨਹੀਂ ਕਰਦੇ।
ਅੱਛਾ ਜੀ।
ਹਾਂਜੀ।
ਸੋ ਅੰਕਲ ਜੀ ਤੁਸੀਂ ਨਾ ਆਪਣਾ ਰਿਸ਼ਤੇਦਾਰ ਹੀ ਹੋ ਜੀ ਵੀਰ ਦੇ? ਇਹ ਕਿੱਦਾਂ ਹੋ ਜਾਂਦਾ ਜੀ, ਜਿੱਦਾਂ ਹੁਣ ਵੀਰ ਨੇ ਦੇਖੋ ਸਾਰੀ ਨਾਂ ਵੀ ਲੈ ਲਿਆ ਏਜੰਟਾਂ ਦੇ, ਹੈ ਨਾ, ਸਾਰਾ ਕੁਛ ਆਪਣੀ ਤਰਫ ਤੋਂ ਉਹਨਾਂ ਨੇ ਵੀਡੀਓ ਵੀ ਜਾਰੀ ਕਰਤੀ ਹੈ, ਅਤੇ ਵੀਰ ਹੋਰੀ ਕਹਿ ਰਹੇ ਵੀ ਇੰਨੇ ਹੌਸਲੇ ਬੁਲੰਦ ਸੀਗੇ ਏਜੰਟਾਂ ਦੇ, ਉਹ ਕਹਿੰਦੇ ਵੀ ਤੁਸੀਂ ਆਪਣੇ ਤੌਰ 'ਤੇ ਜੋ ਕਰਨਾ ਕਰ ਲਓ।
ਸਰ, ਏਜੰਟਾਂ ਕੋਲੇ 2 ਨੰਬਰ ਦੇ ਪੈਸੇ ਹੁੰਦੇ ਨੇ, ਉਹਦੇ ਤਾਂ ਗਰੀਬ ਆਦਮੀ ਤੋਂ ਪੈਸੇ ਕਿਤਨੇ ਇਕੱਠੇ ਕਰਕੇ ਪ੍ਰਾਪਰਟੀਆਂ ਵੇਚ ਕੇ ਦਿੰਦੇ ਨੇ। ਉਹ ਇਸ ਪੈਸੇ ਨਾਲ ਹੀ, ਅਤੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਵੀ ਪਤਾ ਹੁੰਦਾ ਜੀ, ਪ੍ਰਸ਼ਾਸਨ ਵੀ ਇਹਦੇ 'ਚ ਜ਼ਿੰਮੇਦਾਰ ਹੈਗਾ। ਪ੍ਰਸ਼ਾਸਨ ਏਜੰਟਾਂ 'ਤੇ ਕੋਈ ਕਾਰਵਾਈ ਜੇ ਪਹਿਲਾਂ ਹੀ ਜਦੋਂ ਇਹਨਾਂ ਨੇ ਕੰਪਲੇਂਟ ਕਰੀ ਸੀ ਕਾਰਵਾਈ ਕਰਦੇ ਤਾਂ, ਕਿਉਂਕਿ ਐਸਐਸਪੀ ਡਿਸਟ੍ਰਿਕਟ ਦਾ ਮਾਲਕ ਆ, ਐਸਐਸਪੀ ਨੂੰ ਸਾਰੀ ਨੌਲੇਜ ਹੁੰਦੀ ਹੈ, ਐਮਐਲਏ ਖੁਦ ਮਾਲਕ ਆ ਇੱਕ, ਐਮਐਲਏ ਨੂੰ ਵੀ ਸਾਰੇ ਅਫਸਰਾਂ ਦਾ ਪਤਾ ਹੁੰਦਾ, ਸਭ ਏਜੰਟਾਂ ਦੀ ਰਹਿਨੁਮਾਈ ਤੇ ਹੇਠਾਂ ਕੰਮ ਕਰਦੇ ਨੇ। ਪਰ ਇਹ ਮਤਲਬ ਪੈਸਾ ਜਿਹੜਾ ਉਹ ਸਭ ਦੀ ਅੱਖਾਂ ਬੰਦ ਕਰ ਦਿੰਦੇ ਅਤੇ ਪੈਸੇ ਕਰਕੇ ਹੀ ਬਸ ਅੱਗੇ ਇਹਨਾਂ ਦੀ ਕੋਈ ਕਾਰਵਾਈ ਨਹੀਂ ਕਰਨ ਦਿੰਦੇ ਜੀ। ਕਿਉਂ ਗਰੀਬ ਆਦਮੀ ਦਾ ਮਸਾਂ ਇੱਕ ਵਾਰੀ ਪੈਸੇ ਪੂਸੇ ਇਕੱਠੇ ਕਰਦਾ, ਰਿਸ਼ਤੇਦਾਰਾਂ ਤੋਂ ਫੜਦਾ, ਕੋਈ ਪ੍ਰਾਪਰਟੀ ਵੇਚਦਾ ਜੀ, ਅਤੇ ਉਹਨਾਂ ਕੋਲ ਤਾਂ ਪੈਸੇ 2 ਨੰਬਰ ਦੇ ਹੁੰਦੇ ਨੇ ਜੀ। ਉਹ ਜੇ ਕੋਈ ਗੱਲਬਾਤ ਹੁੰਦੀ ਤਾਂ ਹੀ ਉਹ ਕਹਿੰਦੇ ਨੇ ਜ਼ੋਰ ਲਾ ਲਓ ਜਿਹੜਾ ਲੱਗਦਾ ਜੀ, ਤਾਂ ਉਹਨਾਂ ਦੇ ਪੈਸਾ ਬੋਲਦਾ ਜੀ ਉਹ ਬਸ।
ਜੀ।
ਹਾਂ ਬਿਲਕੁਲ ਬਿਲਕੁਲ, ਹਾਂ ਜੀ ਬਿਲਕੁਲ ਜੀ।
ਮੈਨੂੰ ਤਾਂ ਪਤਾ ਵੀ ਪਹਿਲਾਂ ਹਮ ਨਿਚੋੜ ਚੁੱਕੇ ਵੀ ਇਹਨੂੰ ਵੀ ਕਹਾਂ ਤੇ ਲਾਵਾਂਗੇ ਨੇ ਵੀ।
ਵੀਰੇ ਪੈਸੇ ਦਾ ਇੰਨੇ ਪੈਸੇ ਤਾਂ ਕਿਸੇ ਦੇ ਚੰਗੇ ਚੰਗਿਆਂ ਦੇ ਹੈ ਨਾ ਇਕੱਠੇ ਕਰਨੇ ਔਖੇ ਹੋ ਜਾਂਦੇ ਆ, ਪੈਸੇ ਕਿੱਦਾਂ ਫਿਰ ਇੰਤਜ਼ਾਮ ਕੀਤਾ ਸੀ?
ਬਾਹਰ ਤੇ ਜਿਸ ਰਿਸ਼ਤੇਦਾਰ ਆਪਣੇ, ਸਾਲਾ ਮੇਰਾ ਬਾਹਰ ਹੀ ਹੈ USA, ਉਸੇ ਘਰ ਤੇ लिए थे। कोई ब्रदर हो गए, कुछ अपना शॉप है, मेडिकल स्टोर है भाई, अपनी इनकम थी, कुछ थोड़ा बहुत ज़मीन सेल की थी, उससे हो गई थी।
ਸੋ ਮਾਤਾ ਜੀ ਇੱਥੇ ਮੌਜੂਦ ਨੇ। ਇਹ ਸਮਾਂ ਵਾਹਿਗੁਰੂ ਕਰੇ ਕਿ ਕਿਸੇ ਵੀ ਮਾਂ ਨੂੰ ਨਾ ਦੇਖਣਾ ਪਵੇ। ਤੁਹਾਡੀ ਆਖਰੀ ਵਾਰ ਹਰਦੀਪ ਸਿੰਘ ਦੇ ਨਾਲ ਕੀ ਗੱਲਬਾਤ ਹੋਈ ਸੀ?
तो आखिरी बार तो नहीं हुई थी जी बात उसकी गैल भी मैं सीरा जाकर बात करूँगा थारी गैल जी। रास्ते में ही पता नहीं उसकी गैल क्या हो गया, क्या नहीं, क्या भाणा बीत्या, क्या नहीं बीत्या, ਏਜੰਟ ਨੇ करया। मन तो नहीं शक लगा भी ਏਜੰਟ ਨੇ ਹੀ ਦੁਸ਼ਮਣੀ ਕੱਢੀ ਮੇਰੀ ਗੈਲ, ਮੇਰੇ ਬੱਚੇ ਗੈਲ ਏਜੰਟ ਨੇ ਹੀ ਬਣਾਇਆ ਜੋ ਬਣਾਇਆ ਜੀ। उसी की कार्रवाई करो भी, उसी ਨੂੰ ਫਾਂਸੀ ਫੂੰਸੀ ਦਿਓ ਜੀ। और जो सा मेरा पैसा लगा हुआ मेरे ਨਿਆਣੇ का, वो भी मेरा वापस करवाओ जी।
ਹਰਦੀਪ ਸਿੰਘ ਨੇ ਜੀ ਪਹਿਲਾਂ ਇੱਕ ਵੀਡੀਓ ਵੀ ਜਾਰੀ ਕੀਤੀ ਸੀ, ਅਸੀਂ ਦੇਖੀ ਉਹ ਵੀਡੀਓ, ਜਿਹਦੇ ਵਿੱਚ ਉਹ ਇਹ ਸ਼ੱਕ ਵੀ ਜ਼ਾਹਰ ਕਰ ਰਿਹਾ ਕਿ ਮੇਰੇ ਨਾਲ ਕੁਝ ਵੀ ਹੋ ਸਕਦਾ। ਸੋ ਪਹਿਲਾਂ ਉਹਨੂੰ ਪਤਾ ਸੀਗਾ?
ਪਤਾ ਹੋਣਾ ਜੀ, ਉਹ ਮਾਨੂੰ ਤਾਂ ਬਤਾਇਆ ਨਹੀਂ ਉਹਨੇ ਵੀ ਮਾਨੂੰ ਪਤਾ ਹੋਣਾ, ਫਿਰ ਬੱਚੇ ਨੇ ਕੇ तो ਦਿਲ ਮਾ ਹੋਣੀ, ਉਸਨੂੰ ਕੁਛ ਕਿਹਾ ਹੋਣਾ ਏਜੰਟ ਨੇ, ਜਦੀ ਕਿਹਾ ਜੀ ਉਹਨੇ, ਜਦੀ ਬਿਆਨ ਕਰੇ ਜੀ ਇਸ ਤਰ੍ਹਾਂ ਵੀ ਮੇਰੀ ਗੱਲ ਕੁਛ ਵੀ ਬਣ ਸਕਾ। ਵੀ ਮੈਨੂੰ ਤਾਂ ਪੂਰਾ ਭਰੋਸਾ ਵੀ ਏਜੰਟ ਨੇ ਹੀ ਕਰਿਆ ਵੀ ਮੇਰੇ ਬੱਚੇ ਗੱਲ ਐਸਾ ਕਰਾ।
1 ਸਾਲ ਤੋਂ ਫਸਿਆ ਹੋਇਆ ਸੀਗਾ ਜੀ Mexico?
1 ਸਾਲ ਹੋ ਗਏ ਜੀ Mexico ਬੈਠੇ ਨੂੰ ਜੀ। ਮੇਰਾ ਬੱਚਾ ਪੈਸੇ ਭੇਜ ਰਿਹਾ ਤਾਂ ਆਪਾਂ ਖਰਚਾ ਵੀ ਆਪਣਾ ਭੇਜ ਰਿਹਾ। ਏਜੰਟ ਨੇ ਤਾਂ ਇੱਕ ਪੈਸਾ ਵੀ ਨਹੀਂ ਦਿਆ ਉਸਨੂੰ, ਵੀ ਰੋਟੀ ਪਾਣੀ ਵਾਸਤਾ ਵੀ ਨਹੀਂ ਦਿਆ ਹੈ। ਉਰੇ ਤੇ ਘਰ ਤੀ ਉਹ ਮੇਰਾ ਛੋਕਰਾ ਭੇਜ ਰਿਹਾ ਤਾ ਜੀ। ਇਹ ਆਪ ਦੇਖੋ ਜੀ, ਉਹੀ ਬਾਤ ਫਕੜ ਕਾ ਦੇ ਰਿਹਾ, ਕਿਸ ਤਰ੍ਹਾਂ ਦੇ ਰਿਹਾ। ਮੇਰੇ ਬੱਚੇ ਨੇ ਵਹਾਂ ਤੋਂ ਪਹੁੰਚਾਇਆ ਆਪਣੇ ਭਾਈ ਪਾ।
ਤੁਸੀਂ ਇੱਥੋਂ ਭੇਜਦੇ ਰਹੇ?
ਹਾਂਜੀ, ਉਰੀਓ ਤੇ ਭੇਜਦੇ ਰਹੇ ਜੀ। ਹਾਂ, ਏਜੰਟ ਨੇ ਹਮਾਰੀ ਕੋਈ ਮਦਦ ਨਹੀਂ ਕਰੀ ਜੀ।
ਤੇ ਮਾਤਾ ਜੀ, ਤੁਹਾਨੂੰ ਕਹਿ ਕੇ ਕੀ ਲੈ ਕੇ ਗਏ ਸੀਗੇ, ਕਿ ਵਾਅਦਾ ਕੀ ਕੀਤਾ ਸੀ ਤੁਹਾਡੇ ਨਾਲ?
ਉਹਨੇ ਕਹਿਤਾ ਜੀ ਮੈਂ ਸੇਫ ਕੱਢਾਂਗਾ ਬੱਚੇ ਨੂੰ, ਇੱਕ ਮਹੀਨੇ ਮਾ ਸੀਰਾ ਲਾ ਦਿਆਂਗਾ ਜੀ। ਇੱਕ ਮਹੀਨੇ ਮਾ ਨਹੀਂ ਸੀਰਾ ਲਾਇਆ, 2 ਮਹੀਨੇ ਮਾ ਨਹੀਂ ਸੀਰਾ ਲਾਇਆ ਜੀ। ਉਹਨੂੰ ਤਾਂ ਸਾਲ ਹੋ ਗਿਆ ਤਾ ਜੀ ਬੈਠੇ ਨੂੰ Mexico ਵੀ। ਮੈਂ ਜੀ ਉਹਨੂੰ ਫਾਂਸੀ ਦੀ ਜਾ ਔਰ ਮੇਰਾ ਕੱਲਾ ਕੱਲਾ ਪੈਸਾ ਮੁੜਿਆ ਜਾ ਜੀ। ਮੇਰਾ ਬੱਚਾ ਕਿਸੇ ਜਿਸ ਪਾ ਤੇ ਠਾਕਾ ਲਾਇਆ ਵਾ ਵਿਆਜੂ ਪੈਸਾ, ਉਸਕਾ ਤਾਂ ਤਾਰ ਸਕਾ, ਕਿਸ ਤਰ੍ਹਾਂ ਤਾਰਾਗਾ ਮੇਰਾ ਨਿਆਣਾ ਕੱਲਾ ਜਣਾ?
ਵਿਆਜ ਤੇ ਵੀ ਲਏ ਹੋਏ ਸੀਗੇ ਜੀ ਪੈਸੇ?
ਤੇ ਲੈ ਰੱਖੇ ਤੇ ਜ਼ਮੀਨ ਵੀ ਖੋ ਦੀ ਮੇਰੇ ਬੱਚੇ ਨੇ ਆਪਣੇ ਭਾਈ ਕੇ ਬਾਰੇ ਮੈਂ, ਚੱਲ ਮੇਰੇ ਭਾਈ ਨੂੰ ਕੋਈ ਦਿੱਕਤਦਾਰੀ ਨਾ ਵਾ, ਮੇਰਾ ਭਾਈ ਸਿੱਧਾ ਚੱਲਿਆ ਜਾ।
ਤੇ ਮਾਤਾ ਜੀ, ਜਿਹੜੀ ਇੱਕ ਵੀਡੀਓ ਹਰਦੀਪ ਸਿੰਘ ਨੇ ਜਾਰੀ ਕੀਤੀ ਸੀ ਅੱਜ ਤੋਂ ਤਕਰੀਬਨ 3-4 ਮਹੀਨੇ ਪਹਿਲਾਂ, ਤੇ ਉਹਦੇ ਵਿੱਚ ਉਹਨੇ ਸਾਰਾ ਕੁਝ ਨਾਂ ਵੀ ਲਿਆ ਹੋਇਆ, ਉਹਨੇ ਵੀ ਕਿਹਾ ਹੋਇਆ ਕਿ ਪੁਲਿਸ ਦੇ ਅਧਿਕਾਰੀ ਮੇਰੀ ਮਦਦ ਕਰਨ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਦਾ ਵੀ ਨਾਂ ਲਿਆ ਹੋਇਆ।
ਕਿਸੇ ਨੇ ਨਹੀਂ ਜੀ ਕਰੀ ਹੈ, ਅੱਜ ਲਗ ਵੀ ਨਹੀਂ ਕਰੀ ਵੀ ਮੇਰੇ ਬੱਚੇ ਗੱਲ ਉਹ ਵੀ ਭਾਣਾ ਬੀਤ ਗਿਆ ਵੀ ਅੱਜ ਲਗ ਵੀ ਨਹੀਂ ਸਰਕਾਰ ਨੇ ਕੁਛ ਵੀ ਕਰਿਆ, ਕੁਛ ਵੀ ਨਹੀਂ ਕਰਿਆ। ਜੇ ਸਰਕਾਰ ਪਹਿਲਾਂ ਖੜੀ ਹੋ ਜਾਂਦੀ ਜੀ, ਮੇਰੇ ਬੱਚੇ ਗੱਲੋਂ ਐਡਾ ਕਾਰਾ ਨਹੀਂ ਹੋਵਾ ਤਾ ਜੀ।
ये मेरा तो घर भी खाली हो गया, मेरा बच्चा भी चला गया, मैं बता क्या करा? हम तो किधर ही जोगे भी नहीं रहे हैं, मेरा तो घर खाली भी हो गया।
ਜੀ, ਤੁਸੀਂ ਆਪਣੇ ਤੌਰ ਦੇ ਉੱਤੇ ਜਿੱਦਾਂ ਹੁਣ ਹਰਦੀਪ ਸਿੰਘ ਨੇ ਤਾਂ ਉੱਥੋਂ ਵੀਡੀਓ ਪਾਈ ਸੀਗੀ ਜੀ, ਉਸ ਵੀਡੀਓ ਨੂੰ ਲੈ ਕੇ ਤੁਸੀਂ ਘਰ ਦੇ ਵੀ ਗਏ ਸੀਗੇ ਜੀ ਐਸਐਸਪੀ ਆਫਿਸ ਜਾਂ ਪੁਲਿਸ ਅਧਿਕਾਰੀਆਂ ਕੋਲ?
गया था जी, ਮੇਰਾ ਮੁੰਡਾ ਗਿਆ था जी ਮੇਰਾ, ਹੋਰ ਵੀ ਗਏ ਤੇ ਗਾਉਂ ਕਿਆਂ ਨੂੰ ਲੈ ਗਿਆ ਤਾ, ਪੰਚ ਸਰਪੰਚ ਨੂੰ ਵੀ ਲੈ ਗਿਆ ਤਾ ਜੀ ਗੈਲ, ਤਾਏ ਕਾ ਮੁੰਡਾ ਵੀ ਗਿਆ ਤਾ ਗੈਲ, ਗਏ ਤੇ ਜੀ, ਪਰ ਕਿਸੇ ਨੇ ਨਹੀਂ ਕੁਛ ਵੀ ਕਰਿਆ ਜੀ।
ਸੋ ਇਹ ਆਲਮ ਹੈ ਜੀ, ਏਜੰਟਾਂ ਨੇ ਵਾਅਦਾ ਕੀਤਾ ਸੀਗਾ ਕਿ 1 ਮਹੀਨੇ ਦੇ ਵਿੱਚ ਅਸੀਂ ਵੀਰ ਨੂੰ ਅਮਰੀਕਾ ਪਹੁੰਚਾ ਦਿਆਂਗੇ, ਲੇਕਿਨ 1 ਸਾਲ ਤੋਂ Mexico ਦੇਸ਼ ਦੇ ਵਿੱਚ ਫਸਿਆ ਹੋਇਆ ਸੀ ਔਰ Mexico ਵੀ ਕਹਿੰਦੇ ਕਈ ਦੇਸ਼ਾਂ ਤੋਂ ਹੋ ਕੇ ਅਖੀਰ ਦੇ ਵਿੱਚ Mexico ਫਸਿਆ ਹੋਇਆ ਸੀ। ਤੇ ਮਾਤਾ ਜੀ, ਇਹ ਰੀਜ਼ਨ ਮੈਨੂੰ ਜੋ ਵੀਡੀਓ ਦੇ ਵਿੱਚ ਵੀਰ ਦੱਸ ਰਿਹਾ ਕਿ ਮੇਰੇ ਕੋਲ ਪਾਸਪੋਰਟ ਨਹੀਂ ਹੈਗਾ ਮੇਰਾ।
पासपोर्ट भी जी खोस लिया था उनका, ਏਜੰਟ ने ही खोस लिया था जी रास्ते में, मुड़ का तो दियो नहीं जी।
ਇਸੇ ਕਰਕੇ ਉਹ ਵੀਰ ਫਿਰ ਨਾ ਬਾਹਰ ਜਾਂਦਾ ਸੀਗਾ ਕਿਧਰੇ ਕਿ ਕਿਉਂਕਿ ਕੋਈ ਕਾਗਜ਼ ਤਾਂ ਸੀਗੇ ਨਹੀਂ ਉਹਦੇ ਕੋਲ।
कुछ भी नहीं था जी उसके पास, वो तो अंदरों रहा था जी, बाहर भी नहीं जाने जोगा था कि भी घूम ले बाहर बच्चा।
ਜੀ।
हाँ जी।
ਸੋ ਮਾਤਾ ਜੀ, ਹੁਣ ਜਿਹੜਾ ਇੰਨਾ ਤੁਸੀਂ ਪੁੱਤ ਵੀ ਤੁਹਾਡਾ ਖੋ ਗਿਆ ਤੁਹਾਡੇ ਤੋਂ ਨਾ, ਤੇ ਇੰਨਾ ਕਰਜ਼ਾ ਵੀ ਚੜ੍ਹ ਗਿਆ, ਤੇ ਇਹਦਾ ਹੁਣ ਕੀ ਤੁਸੀਂ ਮੰਗ ਕਰਦੇ ਹੋ ਹੁਣ?
ਮੰਗ तो नहीं कर रहे जी, या तो उन्होंने फांसी होनी चाहिए जी ਏਜੰਟ ਨੂੰ भी, और मेरा पैसा आना चाहिए जी। फिर देख मेरा बच्चा तो आ नहीं सकता, और मेरे बच्चे की बॉडी आ जा बस। ये बच्चा तो मेरा वापस आ नहीं सकता, मेरे बच्चे की बॉडी आ जा तो हम अपने ਹੱਥਾਂ ਤੇ ਸੰਗਾ ਦੇ, ਥੋੜਾ ਬਹੁਤਾ ਮੈਨੂੰ ਸਬਰ ਹੋ ਜਾਏਗਾ, ਨਹੀਂ ਮੈਨੂੰ ਸਬਰ ਕਹਾਂ।
ਜੀ।
ਜੀ।
ਉੱਥੇ ਵੀਰ ਦੀ ਜਿਹੜੀ ਬੋਡੀ ਹੈਗੀ ਹੈ ਜੀ, ਉਹ ਵੈਸੇ ਸਲਾਮਤ ਹੈਗੀ ਆ ਉੱਥੇ, ਪਤਾ ਲੱਗ ਗਿਆ ਜੀ?
ਆਹੋ ਜੀ, ਨਹੀਂ ਤਾਂ ਕਹਿ ਰਹੇ ਸਲਾਮਤ ਹੈ ਜੀ, ਬੋਡੀ ਤਾਂ ਠੀਕ ਆ ਜੀ।
ਜੀ।
ਹਾਂਜੀ।
ਜੀ, ਸੋ ਮਾਂ ਜਿਹੜੀ ਹੈ ਹੁਣ ਇਹੀ ਦੁਆ ਕਰ ਰਹੀ ਹੈ ਕਿ ਮੇਰੇ ਬੱਚੇ ਦੀ ਜਿਹੜੀ ਬੋਡੀ ਹੈ ਉਹ ਘੱਟੋ ਘੱਟ ਸਲਾਮਤ ਰਹੇ, ਕਿਉਂਕਿ ਪੁੱਤ ਤਾਂ ਚਲਾ ਗਿਆ, ਹੁਣ ਪੁੱਤ ਨੇ ਤਾਂ ਵਾਪਸ ਨਹੀਂ ਆਉਣਾ ਹੈਗਾ। ਪੈਸਾ ਵੀ ਚਲਾ ਗਿਆ, ਪੁੱਤ ਵੀ ਚਲਾ ਗਿਆ, ਲੇਕਿਨ ਉਹ ਜਿਹੜਾ ਸਮਾਂ ਸੀ ਉਹ ਸੰਭਾਲਿਆ ਨਹੀਂ ਗਿਆ। ਸਮੇਂ ਸਿਰ ਉਸ ਵੀਰ ਨੇ ਵੀਡੀਓ ਵੀ ਜਾਰੀ ਕਰ ਦਿੱਤੀ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਬਚਾ ਲਿਆ ਜਾਵੇ, ਔਰ ਘਰ ਦੇ ਪੈਸੇ ਵੀ ਭੇਜ ਰਹੇ ਸੀ। ਇਹਦਾ ਮਤਲਬ ਇਹ ਹੈ ਕਿ ਘਰ ਦੇ ਪੂਰੇ ਸਪੋਰਟ ਕਰ ਰਹੇ ਸੀਗੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਬੱਚਾ ਬਚਿਆ ਰਹੇ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਅੱਖਾਂ ਦੇ ਸਾਹਮਣੇ ਦੁਬਾਰਾ ਅਸੀਂ ਉਹਨੂੰ ਦੇਖ ਸਕੀਏ, ਲੇਕਿਨ ਸਮਾਂ ਹੱਥੋਂ ਨਿਕਲ ਗਿਆ। ਇਸ ਵੇਲੇ ਵੀਰ ਭਰਾ ਮਾਂ-ਬਾਪ ਇਸ ਇੰਤਜ਼ਾਰ ਦੇ ਵਿੱਚ ਨੇ ਕਿ ਉਸ ਦੀ ਅਸੀਂ ਇੱਕ ਵਾਰੀ ਬੋਡੀ ਦੇਖ ਸਕੀਏ ਕਿ ਤਾਂ ਕਿ ਸਾਡੇ ਮਨ ਨੂੰ ਇੱਕ ਤਰੀਕੇ ਨਾਲ ਭਰੋਸਾ ਆ ਜਾਵੇ, ਅਸੀਂ ਆਪ ਉਹਦਾ ਹੱਥੀਂ ਸੰਸਕਾਰ ਕਰ ਸਕੀਏ। ਲੇਕਿਨ ਅਖੀਰ ਦੇ ਵਿੱਚ ਇਹੀ ਕਹਿਣਾ ਪਏਗਾ ਕਿ ਜਿਹੜੇ ਇਸ ਵਕਤ ਇਹ ਗੋਰਖ ਧੰਦਾ ਚੱਲ ਰਿਹਾ ਹੈ, ਇਹਦੇ ਉੱਤੇ ਲਗਾਮ ਜ਼ਰੂਰ ਪਾਉਣੀ ਚਾਹੀਦੀ ਹੈ। ਭੋਲੇ ਭਾਲੇ ਜਿਹੜੇ ਨੌਜਵਾਨ ਨੇ, ਉਹ ਇਸ ਲਾਲਚ ਵਿੱਚ ਕਹਿ ਲਓ ਜਾਂ ਇਸ ਆਸ ਵਿੱਚ ਕਹਿ ਲਓ ਕਿ ਸਾਡੀ ਜ਼ਿੰਦਗੀ ਥੋੜ੍ਹੀ ਬਿਹਤਰ ਹੋ ਜਾਵੇਗੀ, ਕਿ ਇਸ ਹਾਲਤ ਤੋਂ ਜੋ ਅਸੀਂ ਇਸ ਵਕਤ ਜੀ ਰਹੇ ਹਾਂ, ਸਾਡੇ ਮਾਂ-ਬਾਪ ਦੀ ਜ਼ਿੰਦਗੀ ਥੋੜ੍ਹੀ ਬਦਲ ਜਾਵੇਗੀ, ਇਸ ਨੂੰ ਲੈ ਕੇ ਰਿਸਕ ਲੈ ਲੈਂਦੇ ਆ ਅਤੇ ਉਸ ਰਿਸਕ ਦਾ ਨਤੀਜਾ ਕਿ ਅੱਜ ਮਾਂ-ਬਾਪ ਦੇ ਹੱਥੋਂ ਉਹਨਾਂ ਦਾ ਲਾਲ ਨਿਕਲ ਚੁੱਕਿਆ, ਜਿਹਨੇ ਕਦੇ ਵਾਪਸ ਹੀ ਨਹੀਂ ਆਉਣਾ ਹੈਗਾ। ਤਾਇਆ ਜੀ, ਤੁਸੀਂ ਤਾਂ ਵੀਰ ਨੂੰ ਹੱਥਾਂ ਦੇ ਵਿੱਚ ਖੜਾਇਆ ਹੋਣਾ।
ਖੜਾਇਆ ਜੀ, ਪਾਲਿਆ, ਪੜ੍ਹਾਇਆ, ਲਿਖਵਾਇਆ, ਸਾਰਾ ਕੰਮ ਕਰਾਇਆ। ਬਈ ਪਾਲ ਪਲੋਸ ਕਾ ਮੰਨ ਲੈ ਬਈ ਇਹ ਬਾਹਰ ਕੀ ਲੈ ਕੇ ਬਾਹਰ ਜਾਣਾ, ਬਾਹਰ ਭੇਜਿਆ। ਬਾਹਰ ਭੇਜ ਕੇ ਮੰਨ ਲੈ ਇਹਨਾਂ ਨੇ ਨਾ ਜਿਹੜੇ ਮਤਲਬ ਏਜੰਟਾਂ ਨੇ ਨਾ ਉਸ ਗੱਲ ਬਾਹਰ ਮੰਨ ਲੈ ਏਜੰਟਾਂ ਨੇ ਬਹੁਤ ਬੁਰੀ ਹਾਲਤ ਕਰੀ ਫਿਰ ਲੜਕੇ ਗੈਲ। ਕਿਉਂ ਏਜੰਟਾਂ ਨੇ ਬੁਰੀ ਹਾਲ ਉਹ ਕਰੀ ਹੈ, ਜਿਹੜੇ ਜੰਗਲ ਮਾ ਮੰਨ ਲੈ ਇਹਨਾਂ ਨੇ ਮੰਨ ਲੈ Mexico ਰੱਖਿਆ ਬਿਠਾ ਕਾ 10 ਮਹੀਨੇ ਸਾਲ ਰੱਖਿਆ ਬਿਠਾ ਕਾ ਮਹਾ ਏਜੰਟਾਂ ਕੀ ਇਹਨਾਂ ਨੇ ਮੰਨ ਲੈ ਪੇਮੈਂਟ ਨਹੀਂ ਸਹੀ ਕਰੀ ਹੈ। ਜਾਂ ਡੈਂਕਰਾਂ ਕੀ ਪੇਮੈਂਟ ਸਹੀ ਕਰੇ, ਡੋਂਕਰ ਕੱਢ ਦਿੰਦੇ ਸੀ ਲੜਕੇ ਨੂੰ।
ਮਤਲਬ ਕਿ ਕਹਿਣ ਦਾ ਭਾਵ ਜਿੱਦਾਂ ਹੁਣ ਵੀਰ ਦੱਸ ਰਿਹਾ ਵੀ ਇਹਨਾਂ ਨੇ ਤਾਂ, ਪਰਿਵਾਰ ਨੇ ਤਾਂ ਦਿੱਤੀ ਸੀ ਉਹਨਾਂ ਨੂੰ ਪੇਮੈਂਟ, ਹੈ ਨਾ?
ਸਾਰੀ ਪੇਮੈਂਟ ਕਰੀ ਹੋਈ ਹੈ ਜੀ।
ਅੱਛਾ, ਉਹਨਾਂ ਨੇ ਅੱਗੇ ਨਹੀਂ ਕਰੀ।
ਅੱਗੇ ਨਹੀਂ ਕਰੀ, ਡੋਂਕਰਾਂ ਨੂੰ ਪੈਸੇ ਦਿੰਦੇ ਜੀ।
ਅੱਛਾ।
ਸਾਰੇ ਗੇਜ ਪਾ ਕੇ ਆਪਣਾ ਆਰਾਮ ਤੇ ਬੈਠ ਕੇ ਘਰਾਂ ਉਹਨਾਂ ਨੇ ਪੈਸੇ ਦਿੰਦਾ ਜੀ। ਜਾਂ ਡੋਂਕਰਾਂ ਨੂੰ ਪੈਸੇ ਮਿਲਦੇ ਉਹਦਾ 10 ਦਿਨ ਮੈਂ ਕੱਢ ਦਿੰਦੇ ਮਾਂ ਤੇ।
ਨਾਲੇ ਪਰਿਵਾਰ ਇਹ ਵੀ ਕਹਿ ਰਿਹਾ ਨਾ ਕਿ
ਉਹਨਾਂ ਕੀਤਾ ਹੀ ਉਹੀ ਆ ਜੀ, ਉਹਨਾਂ ਡੋਂਕਰਾਂ ਕੀਤਾ ਹੀ ਉਹੀ ਆ, ਉਹਨਾਂ ਕਮਾਈ ਉਹੀ ਆ ਕਿ ਉਹਨਾਂ ਨੂੰ ਜੰਗਲਾਂ ਰਾਹੀਂ ਕੱਢਣਾ ਉਹਦਾ ਪੈਸੇ ਦੇ ਨਹੀਂ ਤਾਂ।
ਪਰਿਵਾਰ ਤਾਂ ਇਹ ਕਹਿ ਰਿਹਾ ਜੀ ਕਿ ਇੱਕ ਮਹੀਨੇ ਦਾ ਵਾਅਦਾ ਕੀਤਾ ਸੀਗਾ ਪਰਿਵਾਰ ਨਾਲ ਵੀ ਇੱਕ ਮਹੀਨੇ ਤੇ ਪਹੁੰਚਾ ਦਾਂਗੇ ਅਸੀਂ।
ਹਾਂ, ਇੱਕ ਮਹੀਨੇ ਦਾ ਵਾਅਦਾ ਕੀਤਾ ਜੀ, ਇੱਕ ਮਹੀਨੇ। ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮਹੀਨੇ ਦੇ ਬਾਅਦ ਇਹਨਾਂ ਨੇ ਮੰਨ ਲਏ ਇੱਕ 10 11 ਮਹੀਨੇ ਰੱਖਿਆ ਉੱਥੇ ਬਿਠਾ ਕਾ, 4-5 ਮਹੀਨੇ ਜਾਂ ਰੱਖਿਆ ਦੁਬਈ ਬਿਠਾ ਕਾ। ਅਨੀ ਮੰਨ ਲਏ ਲੜਕਾ ਬਰਾਨ ਕਰਦਾ ਚਲਿਆ ਗਿਆ, ਉਹਨੂੰ ਤੰਗ ਰੱਖਿਆ ਲੜਕੇ ਨੂੰ, ਨਾ ਖਰਚਾ ਦਿਆ ਉਹਨੇ ਨਾ ਕੁਛ ਦਿਆ। ਇਹ ਲੜਕੇ ਨੇ ਸਾਡੇ ਨੇ ਬੜੇ ਵਾਲੇ ਨੇ, ਉਸਕੇ ਭਰਾ ਨੇ ਸਾਰੀ ਪੇਮੈਂਟ ਖਰਚੇ ਕੀ 5 ਲੱਖ ਮੰਗ ਲਿਆ, 5 ਭੇਜਿਆ, 4 ਮੰਗਿਆ, 4 ਭੇਜ ਦਿਆ। ਅਨੀ ਪੇਮੈਂਟ ਲੜਕੇ ਨੇ ਭੁੱਖਣ ਲੜਕਾ ਰਹਿਣ ਦਿਆ। ਏਜੰਟਾਂ ਦੇ ਉਹ ਕਰਿਆ ਵੀ ਫਾਕਾ ਮਰਦੇ ਜੋ ਮਰਜ਼ੀ ਕਰਦੇ, ਪੈਸਾ ਉਹਨਾਂ ਨੇ ਮੰਨ ਲਏ ਇੱਕ ਨਹੀਂ ਗਾਹਾਂ ਦਿਆ। ਸਾਰੇ ਆਪਣੇ ਘਰਾਂ ਲੁਕੋ ਲਏ ਪੈਸੇ ਉਹਨਾਂ ਨੇ ਏਜੰਟ ਜਿਹੜੇ ਹੈ ਤੇ ਨਾਲ। ਜਾਂ ਏਜੰਟ ਪੈਸੇ ਦਿੰਦੇ ਤਾਂ ਲੜਕਾ ਮਾਰਾ ਪਾਰ ਜਾਂਦਾ।
ਤੇ ਇਹ ਤਾਂ ਹੱਦ ਹੋ ਗਈ ਜੀ, ਵੀਰ ਨੇ ਆਪਣੀ ਵੀਡੀਓ ਵੀ ਜਾਰੀ ਕਰਤੀ ਸੀ।
ਹਾਂਜੀ ਹਾਂਜੀ ਹਾਂਜੀ, ਕਰਦੀ।
3-4 ਮਹੀਨੇ ਪਹਿਲਾਂ ਦੀ ਵੀਡੀਓ ਹੈ ਜੀ ਉਹ।
ਹਾਂਜੀ, ਜਾਰੀ ਕੀਤੀ ਸੀ ਆਪਣੀ ਵੀ ਮੈਨੂੰ ਇਸ ਤਰ੍ਹਾਂ ਕਰਕੇ ਬੇਨਤੀ ਕੀਤੀ ਜਾ, ਸਾਰਿਆਂ ਮੈਂ ਮੁੱਖ ਮੰਤਰੀ ਮੈਂ ਵੀ ਕਰੀ ਆ ਜੀ, ਆਪਣੇ MLA ਮੈਂ ਵੀ ਕਰੀ ਆ, ਸਾਰਿਆਂ ਮੈਂ ਕਰੀ ਆ ਜੀ, ਮੇਰੀ ਯਹਾਂ ਸੇ ਹੈਲਪ ਹੋਣੀ ਚਾਹੀਦੀ ਆ, ਪਰ ਨਾ ਕਿਸੇ ਨੇ ਨਹੀਂ ਕਰੀ ਆ ਜੀ।
ਏਜੰਟ ਨੂੰ ਪਤਾ ਇਹ ਗੱਲ ਦਾ, ਏਜੰਟ ਨੂੰ ਪਤਾ ਨਹੀਂ ਹੈ ਵੀ ਮਾਰੀ ਮੰਨ ਲਏ ਉਹ ਵੀਡੀਓ ਪਾਈ ਆ, ਪਰ ਏਜੰਟ ਆਪਣਾ ਤੈਨੂੰ ਪਤਾ ਹੀ ਆ, ਪੈਸੇ ਕਹਾਂ ਗਾਹਾਂ ਦੇ ਆ, ਜਾਂ ਪੈਸੇ ਦਿੰਦੇ ਤੇ ਡੋਂਕਰ ਆਪਣਾ ਗਾਹਾਂ ਕੱਢ ਦਿੰਦੇ। ਇਹਦਾ ਮੈਂ ਘਰਾਂ ਪੈਸੇ ਲੈ ਕੇ ਬੈਠ ਗਏ ਆ।
ਤੇ ਵੀਰ ਆਪਣੀ ਵੀਡੀਓ ਦੇ ਵਿੱਚ ਇਹ ਵੀ ਕਹਿ ਰਿਹਾ ਵੀ ਮੈਨੂੰ ਜੇ ਕੁਝ ਹੋ ਗਿਆ, ਉਹਨੂੰ ਪਹਿਲਾਂ ਅੰਦਾਜ਼ਾ ਸੀ ਇਸ ਗੱਲ ਦਾ ਵੀ ਕੁਝ ਵੀ ਹੋ ਸਕਦਾ।
ਹਾਂਜੀ, ਦਾਦਾ ਮੈਨੂੰ ਪੱਕਾ ਬਈ ਮੰਨ ਲੈ ਪਤਾ ਕਿਆ ਕਿ ਜੋ ਏਜੰਟ ਬਰਾਨ ਕਰ ਰਹੇ ਉਸ ਨੂੰ, ਮੈਂ ਤਾਂ ਹੀ ਵੀਡੀਓ ਪਾਈ ਹੈ, ਤੰਗ ਹੋ ਗਏ ਵੀ ਮੰਨ ਲੈ ਕੱਢੋ ਉਨੀ ਨਿੱਕੀ ਮੇਰੀ ਗੱਲ ਕੋਈ ਹਰਕਤ ਮਰਕਤ ਹੋ ਗਈ ਵੀ ਏਜੰਟ ਹੀ ਮੰਨ ਲੈ ਸਾਰੇ ਜ਼ਿੰਮੇਵਾਰ ਆ ਜੀ, ਕਿਉਂ ਪਰਿਵਾਰ ਦਾ ਬੰਦਾ ਕੋਈ ਜੈਸਾ ਇਹਨਾਂ ਦੀ ਚੈਨ ਬਣਾਈ ਹੋਈ ਆ, ਗਾਂ ਦੇ ਗਾਹਾਂ, ਗਾਹਾਂ ਦੇ ਗਾਹਾਂ, ਇਹ ਸਾਨੂੰ ਕਿਆ ਪਤਾ ਵੀ ਗਾਹਾਂ ਕਿਆ ਹੋਇਆ ਵਾ, ਉਹਨਾਂ ਨੂੰ ਸਭ ਕੁਝ ਪਤਾ ਜੀ ਏਜੰਟਾਂ ਨੂੰ।
ਜ਼ਿੰਮੇਵਾਰ ਨੇ। ਕਹਿੰਦੇ 45 ਲੱਖ ਰੁਪਏ ਹੋ ਲੱਗ ਗਏ ਜੀ।
45 ਲੱਖ ਕੇ ਗੇੜ ਮਾ ਜਾ ਰਹੇ ਜੀ, ਖਰਚੇ ਮਾ ਸਾਰੇ ਆ ਗਏ ਜੇ। ਮੰਨ ਲਏ ਇਹ ਮੁੰਡਾ ਵਿਚਾਰਾ ਬਰਾਬਾਦ ਹੋ ਗਿਆ ਪੈਸੇ ਭਰ ਭਰ ਕੇ। ਬਾਕੀ ਏਜੰਟਾਂ ਨੇ ਬਹੁਤ ਬੁਰੀ ਹਾਲ ਕੀਤੀ ਆ। ਏਜੰਟਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਪੂਰੀ ਫੁੱਲ। ਜਿਵੇਂ ਸਾਰੇ ਲੜਕੇ ਗੈਲ ਹੋ ਜਾ ਨਾ, ਇੱਦਾਂ ਮੰਨ ਲਏ ਏਜੰਟਾਂ ਨੂੰ ਸਜ਼ਾ ਹੋ ਜਾ ਨਾ, ਇਹਨਾਂ ਨੂੰ ਕੰਨ ਹੋ ਜਾ ਗਾਹਾਂ ਵਾਸਤਾ ਵੀ ਦੂਸਰੇ ਮੁੰਡੇ ਨੂੰ ਨਹੀਂ ਮਾਰਨੇ ਕਦੀ ਵੀ ਨੇ।
ਤੇ ਇਹ ਬਾਬਾ ਜੀ, ਬਾਬਾ ਜੀ, ਇਹ ਜਿਹੜੀ ਵੀਡੀਓ ਦੇ ਵਿੱਚ ਪਹਿਲਾਂ ਵੀਡੀਓ ਦੇ ਅਸੀਂ ਗੱਲ ਕਰ ਰਹੇ ਹਾਂ, 3-4 ਮਹੀਨੇ ਪਹਿਲਾਂ ਉਹ ਵੀਰ ਨੇ ਏਜੰਟਾਂ ਦਾ ਨਾਮ ਵੀ ਲਿਆ ਆਪਣੀ ਵੀਡੀਓ ਦੇ ਵਿੱਚ ਨਾ, ਉਹ ਉਸ ਤੋਂ ਬਾਅਦ ਵੀ ਨਹੀਂ ਕੋਈ ਕਾਰਵਾਈ ਹੋਈ।
ਇਹ ਏਜੰਟ ਜਿਹੜੇ ਹਿਲੇ ਹੋਏ ਆ ਨਾ ਮੰਨ ਲਏ। ਹਾਂਜੀ ਹਾਂ, ਨਾਂ ਲਿਆ ਏਜੰਟ। ਨਹੀਂ ਹੋਈ ਜੀ, ਕੋਈ ਕਾਰਵਾਈ ਨਹੀਂ ਕੀਤੀ ਕਿਸੇ ਨੇ ਵੀ ਹੈ। ਉਹਨਾਂ ਨਾਂ ਲੱਤੇ ਏਜੰਟਾਂ ਨਾਂ ਵੀ ਹੈ, ਵੀਡੀਓ ਮੈਂ ਸਾਰਾ ਕੁਛ ਹੈ ਜੀ ਪਾਏ ਹੋਏ, ਪਰ ਨਹੀਂ ਕਾਰਵਾਈ ਕਿਸੇ ਨੇ ਨਹੀਂ ਕਰੀ ਹੈ ਮੁੰਡੇ ਦੀ।
ਹਾਂ ਹਾਂ।
ਅਗਰ ਜਾਂ ਏਜੰਟ ਉਹੀ ਕਾਰਵਾਈ ਕਰ ਦਿੰਦੇ ਨਾ, ਜਿਵੇਂ ਉਹਨਾਂ ਨੇ ਪੇਮੈਂਟ ਲਈ ਹੋਈ ਹੈ, ਉਹਦਾ ਲੜਕਾ 10 ਦਿਨਾਂ ਪਾਰ ਜਾਂਦਾ। ਇਹ ਏਜੰਟਾਂ ਕੀ ਸਾਰੀ ਹੇਰਾ ਫੇਰੀ ਏਜੰਟਾਂ ਕੀ ਆ ਜੀ। ਏਜੰਟ ਨੇ ਲੜਕਾ ਮਰਵਾਇਆ, ਏਜੰਟ ਨੇ ਸਾਰਾ ਕੰਮ ਕੀਤਾ ਉਹ, ਯਾਨੀ ਸਾਰਾ ਕੁਝ ਏਜੰਟਾਂ ਨੇ ਕਰਾਇਆ ਉਹ। ਜਿਹੜਾ ਬਹੁਤੇ ਕਿ ਇਸੀ ਨਾਲ ਇੱਕ ਭੁੱਖੜੀ ਦਾ ਮੁੰਡਾ ਗਿਆ ਸੀ ਗੈਲ, ਉਹਦੇ ਏਜੰਟ ਨੇ ਇੱਕ ਮਹੀਨੇ ਬਾਹਰ ਕੱਢਤਾ। ਉਹਦਾ ਡੈਡੀ ਮੈਨੂੰ ਪੁੱਛਣ ਗਿਆ ਘਰ ਵੀ ਤੁਹਾਡਾ ਮੁੰਡਾ ਨਿਕਲ ਗਿਆ। ਮੈਂ ਕਿਹਾ ਜੀ ਨਾ, ਸਾਡਾ ਮੁੰਡਾ ਨਿਕਲਿਆ। ਕਹਾ ਸਾਡੇ ਮੁੰਡੇ ਨੇ ਅਮਰੀਕਾ ਜਾ ਕੇ ਫੋਨ ਕਰਿਆ ਵੀ ਘਰ ਜਾ ਕੇ ਆ। ਇਹ ਵਿਚਾਰਾ ਮੈਨੂੰ ਮਿਲਿਆ, ਕਹਾ ਡੈਡੀ ਆ ਘਰ ਉਰੇ।
ਅੱਛਾ ਜੀ।
ਹਾਂ, ਮੈਂ ਕਿਹਾ ਜੀ ਕੱਢਿਆ ਨਹੀਂ ਹੈ। ਕਹਾ ਜੀ ਕਿਆ ਗੱਲ? ਮੈਂ ਕਿਹਾ ਜੀ ਕਿਆ ਪਤਾ ਵੀ ਕਿਉਂ ਨਹੀਂ ਕੱਢਿਆ ਹੈ। ਕੱਢਦੇ ਤਾਂ ਜਾਂ ਏਜੰਟ ਗਾਹਾਂ ਪੈਸੇ ਦਿੰਦੇ, ਗਾਹਾਂ ਪੈਸੇ ਦੇ ਨਹੀਂ।
ਹੂੰ। ਚਲੋ ਚਲੋ ਚਲੋ, ਜੇ ਨਹੀਂ ਹੋ ਰਿਹਾ ਸੀਗਾ ਕੰਮ, ਉਹਨੂੰ ਕਹਿੰਦੇ ਤੇ ਤੂੰ ਵਾਪਸ ਆ ਜਾ, ਹੈਨਾ?
ਵਾਪਸ ਆ ਜਾ, ਹਾਂ ਹਾਂ, ਵਾਪਸ ਆ ਜਾ।
ਚਲੋ ਮਾਂ ਨੂੰ ਮਾੜਾ ਪੁੱਤ ਤਾਂ ਮਿਲ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। 6 ਫੁੱਟ ਨੌਜਵਾਨ ਮੁੰਡਾ ਇਹੋ ਜਿਹਾ ਲੱਭਣਾ ਨਹੀਂ ਹੈ ਜੀ, ਮਾਂ ਨੂੰ ਲੱਭਾ ਕਿਤੇ।
ਮੈਂ ਵੀਡੀਓ ਦੇਖੀ, ਇਹ ਬੜਾ ਸੋਹਣਾ ਸੁਨੱਖਾ ਐਨ ਹੱਟਾ ਕੱਟਾ ਸੋਹਣਾ ਸੁਨੱਖਾ, ਮਾਂ ਨੇ ਪੂਰੇ ਲਾਡਾਂ ਨਾਲ ਪਾਲਿਆ ਹੋਣਾ।
ਫਿਰ ਲੰਬਾਈ ਦੇਖ, 100 ਮੁੰਡਿਆਂ 'ਚ ਇੱਕ ਮੁੰਡਾ ਦਿਖਦਾ ਸੀ ਜੀ ਖੜਿਆ, 100 ਮੁੰਡਿਆਂ 'ਚ ਇੱਕ ਮੁੰਡਾ ਅਲੱਗ ਦਿਖਦਾ ਸੀ, ਪਰ ਇਹਨਾਂ ਏਜੰਟਾਂ ਨੇ ਮੁੰਡਾ ਗਾਲਤਾ ਪੈਸੇ ਪਿੱਛੇ। ਇਹ ਸਾਨੂੰ ਇਨਸਾਫ ਇਹ ਮਿਲਣਾ ਚਾਹੀਦਾ ਵੀ ਜਿਵੇਂ ਸਾਡੇ ਲੜਕੇ ਨਾਲ ਵੀ ਹੋਈ ਹੈ, ਵੀ ਏਜੰਟਾਂ ਨੂੰ ਵੀ ਪੂਰੀ ਐਸੀ ਸੀ ਹਿਸਾਬ ਲੈਣਾ ਚਾਹੀਦਾ ਏਜੰਟਾਂ ਕੋਲ ਦੇ ਵੀ ਤੁਸੀਂ ਅੱਗੇ ਪਿੱਛੇ ਨਾ ਕੰਮ ਕਿਸੇ ਲੜਕੇ ਨਾ ਮਰਵਾਵਾਂ।
ਹੂੰ। ਜੀ ਜੀ। ਤੇ ਬਾਬਾ ਜੀ, ਹੁਣ ਜਿਹੜੀ ਬੋਡੀ ਹੈ, ਕਿਉਂਕਿ ਮੈਂ ਮਾਂ ਉਹਨਾਂ ਦੀ ਮੰਮੀ ਦੇ ਨਾਲ ਗੱਲ ਕਰਕੇ ਆਇਆ, ਮਾਤਾ ਜੀ ਦੇ ਨਾਲ, ਉਹ ਕਹਿੰਦੇ ਕਿ ਘੱਟੋ ਘੱਟ ਮੈਨੂੰ ਸਬਰ ਆ ਜਾਊਗਾ, ਮੈਂ ਪੁੱਤ ਦੀ ਆਪਣੀ ਦੀ, ਹੁਣ ਮੇਰਾ ਪੁੱਤ ਤਾਂ ਚਲਾ ਗਿਆ, ਹੁਣ ਉਹਨੇ ਤਾਂ ਵਾਪਸ ਨਹੀਂ ਆਉਣਾ, ਕਹਿੰਦੇ ਘੱਟੋ ਘੱਟ ਮੈਂ ਉਹਦੀ ਬੋਡੀ ਤਾਂ ਦੇਖ ਲਵਾਂ।
ਹਾਂ ਜੀ ਹਾਂ ਜੀ, ਚਲਾ ਗਿਆ ਜੀ, ਉਹਦੇ ਵਾਪਸ ਨਹੀਂ ਆਉਣਾ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਸਾਡੀ ਉਹੀ ਆ ਪਰਿਵਾਰ ਦੀ ਸਲਾਹ ਵੀ ਮੰਨ ਲਈ ਜਾਂ ਸਾਡਾ ਪਰਮਾਤਮਾ ਜੇ ਕੋਈ ਹੋਵੇ ਉੱਥੇ ਬੋਡੀ ਭੇਜ ਦੇਵੇ, ਅਸੀਂ ਮਿੱਟੀ ਆਪਣੇ ਹੱਥ ਨਾਲ ਸੰਗਾ ਦੇਵੇ, ਸਾਨੂੰ ਸਬਰ ਆ ਜਾਵੇ।
ਸਾਡੇ ਪਰਿਵਾਰ ਵਾਲੀ ਉਹੀ ਗੱਲ ਹੈ ਜੀ, ਸਾਡੀ ਪਰਿਵਾਰ ਦੀ ਗੱਲ ਹੀ ਹੋਈ ਹੈ ਜੀ ਵੀ ਚੱਲ ਬਈ ਸਾਡੀ ਲੜਕਾ ਨੇ ਆ ਜਾ ਦੇਖ ਲੈ ਮਾੜਾ ਮੋਟਾ, ਬਈ ਚਲੋ ਮੱਟੀ ਸੰਗਾ ਦੇ, ਸਾਨੂੰ ਸਬਰ ਆ ਜਾਵਾ।
ਜੀ।
ਇਹ ਗੱਲ ਹੈ ਜੀ।
ਸੋ ਮੈਂ ਗੱਲਾਂ ਬਾਤਾਂ ਸੁਣ ਰਿਹਾ ਨਾ ਜੀ, ਮੈਂ ਖੁਦ ਭਾਵੁਕ ਹੋ ਰਿਹਾ। ਪਰਿਵਾਰ ਕਹਿ ਰਿਹਾ ਕਿ ਅਸੀਂ ਘੱਟੋ ਘੱਟ ਆਪਣੇ ਪੁੱਤ ਦੀ ਮਿੱਟੀ ਜਿਹੜੀ ਹੈ, ਮਿੱਟੀ ਸਮੇਟ ਲਈ ਹੈ, ਸਾਨੂੰ ਸਬਰ ਆ ਜਾਊਗਾ। ਇਹ ਆਲਮ ਹੈ ਉਹ ਪਰਿਵਾਰ ਜਿਹਨੇ ਕਦੇ ਸੁਪਨਿਆਂ ਦੇ ਨਾਲ ਆਪਣੇ ਵੀਰ ਨੂੰ, ਆਪਣੇ ਪੁੱਤ ਨੂੰ ਭੇਜਿਆ ਹੋਣਾ ਇੱਥੋਂ। ਸੋ ਦੁੱਖ ਵੀ ਹੁੰਦਾ ਹੈ ਕਰਦੇ ਹੋਏ, ਲੇਕਿਨ ਜ਼ਰੂਰ ਇਹਨਾਂ ਦੇ ਉੱਤੇ ਜੋ ਵੀ ਜ਼ਿੰਮੇਵਾਰ ਨੇ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਬਣਦੀ ਹੈ ਹੋਣੀ ਚਾਹੀਦੀ ਹੈ। ਧੰਨਵਾਦ।